ਮੈਂ ਵੀ Rana The Rock Gym ਤੇ ਆ ਵੀ, ਜਿੰਨੂੰ ਮਰਜ਼ੀ ਲੈ ਜਾਈਂ।
ਓਏ ਹੋਏ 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 ਹੋਏ।
ਆ ਪਰਤ ਆ, ਇਹਦੇ ਵਿੱਚ ਘੱਟੋ ਘੱਟ 20 ਤਰ੍ਹਾਂ ਦੀਆਂ ਚੀਜ਼ਾਂ ਤੇ ਚਾਰ ਤਰ੍ਹਾਂ ਦਾ ਆਟਾ ਵਾ। ਇਹਦੇ ਵਿੱਚ ਤੇ ਤੁਸੀਂ ਮੈਨੂੰ ਪੁੱਛਿਓ ਨਾ ਵੀ ਕੀ ਕੀ ਪਾਇਆ, ਇਹ ਪੁੱਛੋ ਕੀ ਨਹੀਂ ਪਾਇਆ। ਮਾੜਾ ਟੇਢਾ ਕਰਕੇ ਨਾ, ਆਵੇ ਆਵੇ। ਮੇਰੇ ਕੋਲ ਆਵੇ ਦੋ ਜੋੜੀਆਂ ਡੰਬਲ ਦੀਆਂ ਤੇ 100 ਕਿਲੋ ਵੇਟ। ਜੇ ਬਾਂ ਬਾਂ ਨਾ ਬੁਲਾ ਦੂੰਗਾ ਤੇ ਜਾਓ ਮੈਨੂੰ ਨੀਵੀਂ ਥਾਂ ਭਾਲਿਓ। ਕਹਿੰਦਾ ਨਾ ਧੁੱਪ ਰਹਿਣੀ, ਨਾ ਛਾਂ ਬੰਦਿਆ, ਨਾ ਪਿਓ ਰਹਿਣਾ, ਨਾ ਮਾਂ ਬੰਦਿਆ, ਇੱਥੇ ਸਾਰਾ ਕੁਝ ਮੁੱਕ ਜਾਣਾ, ਇੱਕ ਰਹਿਣਾ ਰੱਬ ਦਾ
ਨਾਂ ਬੰਦਿਆ। ਓਏ ਹੋਏ ਭਾਜੀ, ਕਿਆ ਬਾਤ ਹੈ।
ਕਹਿੰਦਾ ਮੈਂ ਉਹ ਖਾਧੇ ਤੇ ਇਹਨੂੰ ਆਈਆਂ ਉਲਟੀਆਂ, ਉਲਟੀਆਂ ਵੀ ਦੱਸੀਆਂ, ਬਾਥਰੂਮ ਵੀ ਕਰਕੇ ਆ। ਉਹ ਜਦੋਂ ਉਲਟੀਆਂ ਆਈਆਂ, ਅੰਦਰੋਂ ਜਾਨ ਨਿਕਲ ਗਈ ਸੀ। ਤੇ ਜੇ ਬੰਦੇ ਦਾ ਸਰੀਰ ਹੈਗਾ ਤਾਂ ਵੇਖ ਲਓ, ਕੱਪੜਾ ਹੀ ਨਜ਼ਰ ਆ ਜਾਣਾ, ਪਤਾ ਲੱਗਣਾ ਸਰੀਰ ਆ।
ਸਰਦੀ 'ਚ ਘੱਟ ਵੱਜਦੀ ਆ, ਗਰਮੀ 'ਚ ਘੱਟ ਵੱਜਦੀ ਆ?
ਕਦੋਂ ਵੱਜਦੀ ਆ ਘੱਟ?
ਰੋਜ਼ ਹੀ ਆਪਣੀ ਚੀਜ਼ ਹੀ ਹੈ।
ਨਹੀਂ ਨਹੀਂ, ਉਹ ਮੇਰੇ ਖਿਆਲ ਠੰਡ
ਜੀ ਇਹ ਹੈਗੀ ਆ, ਸਾਰੀਆਂ ਬਰੀਡ ਦੇ ਵਿੱਚ
ਪੱਗ ਯਾਰ, ਪੱਗ, ਪੱਗ।
ਉਹ ਤੇ ਰੋਸੇ ਜਾਂਦਾ ਬੜਾ।
ਛੋਟੀ ਬਰੀਡ ਸਾਰੀਆਂ।
ਦਾ ਸਰੀਰ ਮੈਂ ਹੱਥ ਲਾਇਆ, ਸਰੀਰ ਠੰਡਾ। ਵਿੱਚੋਂ ਪਾਪੜ। ਤੇ ਸੌਣ ਲੱਗਿਆ ਦੁੱਧ ਨਹੀਂ ਪੀਣਾ, ਦੁਪਹਿਰੇ ਪੀ ਲਓ।
ਸੋਹਣੇ ਬੜੇ ਲੱਗਣ ਡਏ ਭਾਈ।
ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਯਾਰ ਦਰਵੇਸ਼, ਨਾ ਹੀ ਹੋਣਾ ਯਾਰ ਦਰਵੇਸ਼, ਦਰਵੇਸ਼। ਕੀ ਲਾਉਣਾ ਅੱਜ?
ਅੱਜ ਬੈਕ ਲਾਉਣੀ। ਬੈਕ। ਤੇ ਬਾਕੀ ਸਭ ਕੁਝ ਤੇ ਠੀਕ ਆ, ਬਸ ਸਰੀਰ।
ਡਾਲਰ ਓਕੇ ਹੋ ਗਿਆ ਨਾ ਕਿਦੋਂ? ਹਾਂ, ਮਾੜਾ ਕੋਈ ਨਹੀਂ, ਪਹਿਲੇ ਨਾਲੋਂ ਹੋ ਗਿਆ ਓਕੇ। ਵਧੀਆ।
ਸਰੀਰ ਚੌੜਾ ਕਰਨਾ ਥੋੜਾ, ਜਿਸ ਤਰ੍ਹਾਂ ਛਾਤੀ।
ਜਾਤ ਪਾਤ ਚ ਚੱਲ ਮੈਂ ਵਿਸ਼ਵਾਸ ਨਹੀਂ ਕਰਦਾ ਉਤਰਾ ਕੋਈ, ਉਤਰਾ ਜੱਟ ਤੇ ਜੱਟ।
ਹਾਂਜੀ ਹਾਂਜੀ।
ਜੱਟਾਂ ਦੇ ਮੁੰਡੇ ਨੇ ਫੜ ਕੇ ਨਾ ਇੱਥੋਂ ਐ ਕਰਕੇ ਐ ਮਾੜਾ ਜਿਹਾ ਐ ਮਾੜਾ ਟੇਢਾ ਕਰਕੇ ਨਾ ਐ, ਆਵੇ ਆਵੇ। ਤੈਨੂੰ ਮੈਂ ਬੈਠੇ ਨੂੰ ਸੁੱਟਤਾ ਵਾ। ਬੰਦੇ ਦਾ ਗੁੱਟ ਫੜਿਆ ਹੋਇਆ, ਬੰਦਾ ਇੱਧਰੋਂ ਐ ਨਿਕਲ ਜੇ ਸਰੀਰ ਸੋਹ ਲਿਆ। ਡੰਡ ਮਾੜਾ ਲਾਸਟ ਆ, ਮੱਛੀ ਡੰਡ ਮਾਰ ਕੇ ਤਾਂ ਮਾਰਦਾ, ਜਦੋਂ ਮਾਰਦਾ ਨਾ ਮਾਰ। ਥੱਲੇ, ਥੱਲੇ ਨਹੀਂ ਜਾਣਾ, ਨਾ ਨਾ, ਇੱਧਰ ਆ। ਇੱਥੇ ਬਹਿ ਜਾ, ਤੈਨੂੰ ਮੈਂ ਦੱਸਦਾ। ਸਾਰੀਆਂ ਮਸ਼ੀਨਾਂ ਨਾ ਮਸ਼ੀਨਾਂ, ਇਹ ਸਾਨੂੰ ਬਿਜ਼ਨਸ ਕਰਕੇ ਬਣਾਉਣੀਆਂ ਪੈਂਦੀਆਂ। ਸਮਝਦਾ ਮੇਰੀ ਗੱਲ? ਇਹ ਬਿਜ਼ਨਸ ਹੈ ਸਾਡਾ। ਜੇ ਅਸੀਂ ਮਸ਼ੀਨਾਂ ਨਹੀਂ ਨਾ ਰੱਖਣੀਆਂ ਜਿਮ ਦੇ ਵਿੱਚ, ਤੇ ਜਿਹੜਾ ਨਵਾਂ ਮੁੰਡਾ ਆਉਣਾ, ਕਸਟਮਰ ਲਾ ਲਾ, ਚੇਲਾ ਨਹੀਂ ਕਸਟਮਰ, ਉਹਨੇ ਕਹਿਣਾ, "1500 रुपया मंथ का, मशीनें तो है नहीं अंदर, मशीनें तो है नहीं है।" ਇਸ ਕਰਕੇ ਮੈਨੂੰ ਲਾਉਣੀਆਂ ਪੈਂਦੀਆਂ। ਮੈਂ ਲਿਖ ਕੇ ਦੇਣਾ ਗਰੰਟੀ ਨਾਲ, 22 ਘੰਟੇ ਬੰਦਾ ਮੇਰਾ ਕਹਿਣਾ ਮੰਨੇ। ਦੋ ਇੱਟਾਂ ਮੇਰੇ ਕੋਲ ਲੈ ਆਵੇ, ਦੋ ਜੋੜੀਆਂ ਡੰਬਲ ਦੀਆਂ ਤੇ 100 ਕਿਲੋ ਵੇਟ। ਜੇ ਬਾਂ ਬਾਂ ਨਾ ਬੁਲਾ ਦੂੰਗਾ ਤੇ ਜਾਓ ਮੈਨੂੰ ਨੀਵੀਂ ਥਾਂ ਭਾਲਿਓ, ਲੋੜ ਹੀ ਨਹੀਂ ਹੈਗੀ। ਕਿੰਨੀ ਉਮਰ ਕਿੰਨੀ ਤੇਰੀ?
ਮੇਰੀ 24 ਸਾਲ।
24 ਸਾਲ ਉਮਰ ਪਤਾ ਕਿਹੜੀ ਹੁੰਦੀ ਆ? ਤੈਨੂੰ ਪਤਾ ਕਿਹੜੀ ਹੁੰਦੀ ਆ? ਜਿੱਧਰ ਨੂੰ ਮਰਜ਼ੀ ਮਰੋੜ ਲਾ ਸਰੀਰ ਨੂੰ। 24 ਸਾਲ ਦੀ ਉਮਰ ਦੇ ਵਿੱਚ ਤੇ ਮੈਂ ਪਤਾ ਨਹੀਂ ਕਿੰਨੀਆਂ ਗਾਗਰਾਂ ਜਿੱਤ ਲਈਆਂ ਸੀ, ਸਾਈਕਲ ਜਿੱਤ ਲਿਆ ਹਿਮਾਚਲ ਤੋਂ ਹੁੰਨੇ ਹੋ।
52 ਕਿਲੋ ਮੇਰਾ ਭਾਰ ਹੁੰਦਾ ਸੀ, ਲਚਕ ਡੱਬੀ ਦੀ ਤੀਲ ਰੱਸਾ ਚੜ੍ਹ ਚੜ੍ਹ ਕੇ ਮੁਕਾਈ ਮੈਂ। ਤੇ ਹੁਣ ਵੀ ਮੇਰਾ ਭਾਰ ਭਾਵੇਂ ਜ਼ਿਆਦਾ, ਮੱਛੀ ਡੰਡ ਜਿਸ ਤਰ੍ਹਾਂ ਮਾਰਨੇ ਚਾਹੀਦੇ ਨਾ, ਮਾਰ ਨਹੀਂ ਡਿਆ। ਹੁਣ ਆਪਾਂ ਕੈਮਰੇ ਹੀ ਵਿਖਾਉਣੇ ਆ। ਮੱਛੀ ਡੰਡ ਦੀ ਸਫਾਈ ਰੱਖ। ਤੁਹਾਡੀ ਜਿਹੜੀ 20-25 ਸਾਲ ਉਮਰ ਹੈ ਨਾ, ਰਾਜਨ ਦੀ ਵੀ ਆ, ਠੇਕੇ ਵਾਲੇ ਦੀ, ਜਿਹੜੀ 20 ਤੋਂ 30 ਆ, ਇਹ ਜੋ ਮਰਜ਼ੀ ਕਰ ਲਓ। 30 ਤੋਂ 40 ਫਿਰ ਜ਼ਿੰਮੇਵਾਰੀਆਂ ਹੀ ਪੈ ਜਾਂਦੀਆਂ, ਵਿਆਹ ਹੋ ਗਿਆ, ਡਾਈਪਰ, ਇਹ ਉਹ ਵਾਟਐਵਰ, ਇੱਧਰ ਉੱਧਰ, ਉੱਥੋਂ ਫਿਰ ਤੁਸੀਂ ਸਲੋ ਹੋ ਜਾਂਦੇ ਜੇ। ਫਿਰ ਜਦੋਂ ਮੁੰਡੇ ਰਾਹ 'ਚ ਪੁਰਾਣੇ ਚੇਲੇ ਮਿਲਦੇ ਆ, ਹਾਂ ਜਿੰਮ ਨਹੀਂ ਆਉਂਦਾ ਉਸਤਾਦ ਜੀ, ਵਿਆਹ ਹੋ ਗਿਆ।
ਵਿਆਹ ਹੋ ਗਿਆ।
ਯਾਰ ਚੰਗਾ ਹੋ ਗਿਆ ਵਿਆਹ ਹੋ ਗਿਆ, ਤੈਨੂੰ ਥੋੜਾ ਜੂੜ ਪੈ ਗਿਆ, ਪੜਾ ਪੈ ਗਿਆ।
ਇੱਕ ਮਿਲਿਆ, ਇੱਕ ਕਹਿੰਦਾ ਉਮਰ ਬੜੀ ਹੋ ਗਈ। ਮੈਂ ਕਿੰਨੀ? ਕਹਿੰਦਾ 42 ਸਾਲ।
ਆਹੋ, ਪਰਸੋਂ ਇੱਕ ਭਾਜੀ ਆਏ, ਕਹਿੰਦੇ 47 ਸਾਲ ਉਮਰ ਹੋ ਗਈ ਭਾਜੀ, ਹੁਣ ਕੀ ਕਰਨਾ, ਜਿੰਮ ਜੁਮ ਲਾ ਕੇ।
ਚੇਤਾ ਹੀ ਉੱਤੇ ਮਿਲਿਆ ਸੀ।
ਮੈਂ ਕਿਹਾ, ਭਾਜੀ ਬਸ 47 ਸਾਲ ਹੋਏ।
ਹਾਂ।
ਮੈਂ 47 ਸਾਲ ਨੂੰ ਆਪਾਂ ਜਵਾਨ ਮੰਨਦੇ ਆ। ਮੈਂ ਮੰਨਦਾ ਥੋੜੀ ਕੁ ਉਮਰ ਵੱਧ ਜਿਹੜੀ ਨਾ, 50 ਸਾਲ ਦੀ ਉਮਰ ਨੂੰ ਮੈਂ ਸਿਆਣਾ ਮੰਨਦਾ, ਉਹਨੂੰ ਨਹੀਂ ਉਮਰ ਮੰਨਦਾ। 30 40 ਸਾਲ ਦੇ ਆਪਾਂ ਕਿੰਨੇ ਨਿਆਣੇ ਹੀ ਆ ਜੇ ਤੇ ਸਿੱਖਿਆ ਹੀ ਕੁਛ ਨਹੀਂ ਆਪਾਂ। 24 ਸਾਲ ਦੀ ਉਮਰ ਦੇ ਵਿੱਚ ਤੂੰ ਖਾ ਜਾ, ਅਜਗਰ ਬਣ ਜਾ, ਡਾਇਨਾਸੌਰ ਬਣ ਜਾ, ਭਾਂ ਵਰਗਾ ਬੰਦਾ।
ਬਸ।
ਮੱਛੀ ਡੰਡ ਤੇ ਮੈਂ ਮਾਰਨੇ ਸਿੱਖਦਾ ਲੱਗ ਗਿਆ।
ਲਾਗੇ ਜਾ ਜਾ।
ਸਫਾਈ ਰੱਖ, ਪਤਾ ਕੀ ਹੁੰਦਾ, ਸਾਰਿਆਂ ਵਾਸਤੇ ਜ਼ਰੂਰੀ ਆ ਜਿਹੜਾ ਸੁਭਾਅ ਤੇ ਤੋਰ ਆ। ਰਾਇਨ ਤੁਰਨ ਡਿਆ ਨਾ, ਇਹਨੂੰ ਵੈਸੇ ਵਹਿਮ ਚ ਪਾਉਣਾ ਹੋਵੇ ਕਿ ਰਾਇਨ ਤੂੰ ਸੌਂਦਾ ਆ, ਪੁੱਠਾ ਵਾਂ ਕਿ ਟੇਢਾ? ਇਹਨੇ ਕਹਿਣਾ ਕੀ ਉਸਤਾਦ ਜੀ? ਮੈਂ ਕਿਹਾ ਯਾਰ ਤੇਰੀ ਲੱਤ ਇੱਕ ਵਿੰਗੀ ਲੱਗਣ ਡਈ ਮੈਨੂੰ।
ਹਾਂ, ਤੋਰ ਬੜੀ ਮਾੜੀ।
ਅੱਛਾ ਕਿੱਦਾਂ ਮਤਲਬ ਉਹ ਚੰਗੀ ਭਲੀ ਤੋਰ ਵੀ ਮੈਂ ਖਰਾਬ ਕਰ ਸਕਦਾ ਇਹਨੂੰ ਵਹਿਮ ਚ ਪਾ ਕੇ।
ਹੂੰ।
ਸੁਭਾਅ ਤੇ ਤੋਰ ਬਦਲਣੀ ਬੜੀ ਔਖੀ ਆ, ਇਸ ਕਰਕੇ ਜਿਹੜੀਆਂ ਆਦਤਾਂ ਪੈ ਜਾਂਦੀਆਂ ਨਾ, ਛਡਾਉਣੀਆਂ ਬੜੀਆਂ ਔਖੀਆਂ ਬਾਅਦ ਵਿੱਚ। ਅਜੇ ਤੱਕ ਬਾਹਰ ਗਿਆ ਇਹਦੇ ਬੰਦਾ ਬਾਥਰੂਮ ਦੇ ਵਿੱਚ ਕੱਛਾ ਨਹੀਂ ਚੁੱਕਦਾ ਸੀ। ਇਹ ਕਿੰਨੀ ਗੰਦੀ ਆਦਤ ਆ, ਬੈਡ ਹੈਬਿਟਸ ਕਹਿੰਦੇ ਇਹਨੂੰ। ਚਲੋ ਜੇ ਮੰਨ ਲਓ ਆਪ ਨਹੀਂ ਧੋਣਾ, ਘਰਦਿਆਂ ਨੇ ਧੋਣਾ, ਉਹਦੇ ਬੰਦਾ ਨਿਚੋੜ ਕੇ ਉਹ ਕੱਪੜਾ ਹੀ ਰੱਖ ਦੇ। ਹੁਣ ਮੈਨੂੰ ਨਹੀਂ ਪਤਾ ਕਿ ਇਹ ਅਜੇ ਰੱਖਣ ਲੱਗਾ ਕਿ ਨਹੀਂ, ਜਿੰਨੀ ਕਿ ਮੇਰੀ ਆਤਮਾ ਮੰਨਦੀ ਨਹੀਂ ਰੱਖਦਾ ਹੋਊਗਾ, ਕੱਛਾ ਅਜੇ ਵੀ ਉੱਥੇ ਹੋਊਗਾ। ਉਹ ਪੁੱਛ ਲਾ ਕਿਤੇ ਘਰੋਂ ਅੱਜ ਫੋਨ ਕਰਕੇ, ਕਿਹੜੀ ਗੱਲ ਆ, ਹੱਸਣ ਡਿਆ ਬੰਦਾ ਬੇਸ਼ਰਮ। ਉਹ ਕੀ ਕਹਿੰਦੇ ਬੇਸ਼ਰਮ, ਬੇਸ਼ਰਮ ਦੀ ਗਾੜੀ ਪੀ ਲਾ ਦਿੰਦੇ ਆ।
ਡੁੱਲ ਗਈ ਦਾਲ, ਕਹਿੰਦੇ ਡੋਲ ਡੋਲ ਖਾਂਦੇ।
ਆਹ। ਹਰ ਸਾਈਡ ਦੇ ਨਾਲ ਮੱਛੀ ਡੰਡ ਸਾਰੇ ਜਣੇ ਭੜਕਾਈ ਜਾ ਕਰੋ, ਚਿੰਨਾ ਪਲਾਇਆ ਕਰ 30 40 50 ਚੜਾਈ ਓਕੇ ਰਿਪੋਰਟ ਹੋ ਜੂਗੀ। ਚੱਲ ਹੁਣ ਆ ਮਾਰੀਏ ਆਪਣੇ ਹੋ ਜਾਏਗੀ, ਮੇਰੀ ਉਮਰ ਤੱਕ ਹੋ ਜਾਏਗੀ।
ਤੁਹਾਡੇ ਵਾਂਗੂ ਹੋ ਜਾਊਗੀ ਭਾਜੀ। ਚਲੋ ਫਿਰ ਕਰੋ।
ਸਾਹਮਣੇ ਹੈਗਾ ਇਹਦੀ 24 ਤੇ ਮੇਰੀ 26।
ਕਿੰਨੀ ਕਿੰਨੀ ਉਮਰ ਤੁਹਾਡੀ?
ਆ ਜਾ
2 ਸਾਲਾਂ ਤੱਕ ਹੋ ਜਾਊਗੀ ਯਾਰ ਤੇਰੀ ਵੀ।
ਆ ਵੇ, ਪਹਿਲਾਂ ਸੈਟਿੰਗ ਕਰ ਲਾ ਜਿੱਥੇ ਕਰਨੀ ਆ। ਹੱਥ ਇਸ ਤਰ੍ਹਾਂ, ਇਹਨੂੰ ਆਪਾਂ ਪੰਜਾਬੀ 'ਚ ਫੁੱਟ ਕਹਿੰਦੇ ਆ, ਠੀਕ ਆ, ਇਹਨੂੰ ਆਪਾਂ 2 ਫੁੱਟ ਕਹਿੰਦੇ ਆ। ਇੱਥੇ ਮਿੰਤੀ ਜਿਹੜਾ ਅੰਦਾਜ਼ੇ ਨਾਲ ਹੱਥ ਪਾ ਲਾ, ਉਹਨੇ ਪਿੱਛੋਂ ਪੈਰ ਖੋਲ ਲਾ। ਤੂੰ ਡੰਡ ਸਹੀ ਨਹੀਂ ਮਾਰਦਾ, ਹੁਣ ਮਾਰੀ ਜਾ ਨਾ ਆਵੇ ਇੱਥੋਂ ਆਵੇ ਬਿਲਕੁਲ ਨੇੜੇ ਇੱਥੇ, ਫੇਰ ਇੱਥੇ।
ਤੁਸੀਂ ਵੀ ਮਾਰ ਦੋ ਨਾਲ।
ਚਲ ਆ ਸਮਾਨ ਇੱਥੇ ਹੈ ਕੋਈ ਨਹੀਂ,
ਉੱਥੇ ਉਧਰਲੇ ਬੰਨੇ ਚੱਲ ਜਾਓ ਨਾ। ਹਾਂ ਚਲੋ।
ਥੱਲੇ ਉੱਪਰ ਜਾਣਾ ਪੂਰਾ, ਗਲਤ ਨਹੀਂ ਮਾਰਨਾ। ਇਹ ਕਿਆ ਮਾਰ, ਹਾਂ ਪਿੱਛੇ ਚੱਲ, ਆਵੇ ਨਾ ਇੱਧਰ ਵੇ ਪਿੱਛੇ ਏਦਾਂ ਮਾਰੀ ਜਾ।
ਆ ਗਿਆ ਸੈੱਟ।
ਸਪੀਡ ਤੇ ਆ, ਸਟੈਮਿਨਾ ਬਣਦਾ ਆਪਣੀ ਸਪੀਡ ਨਾਲ।
ਤੁਹਾਡੀ ਉਮਰ 26 ਸਾਲਾਂ ਦੀ ਤਾਂ ਵਧੀਆ ਲਾਉਂਦੇ, ਉਹਦੀ 24 ਹੀ ਹਲੇ। ਹੋ ਗਿਆ।
ਮਾਰ।
2 ਸਾਲਾਂ ਬਾਅਦ ਮਾਰੂਗਾ।
ਇਹ ਆਈ ਚੱਲ ਜਾ।
ਹੈਂ?
ਜੱਟਾਂ ਦਾ ਮੁੰਡਾ ਵਾ। ਕਿੰਨੀਆਂ ਮੱਝਾਂ ਰੱਖੀਆਂ?
20 22 ਡੰਗਰ
ਵੇਖ ਲਾ, ਦੁੱਧ ਪੀਣਾ ਜੇ ਬੰਦਾ ਤਗੜਾ ਹੁੰਦਾ ਹੋਵੇ ਤੇ ਬੰਦਾ ਤਗੜਾ ਨਾ ਹੋਵੇ। How much your ਮੱਝ?
22 ਕੋ ਸਾਰੇ ਡੰਗਰ
22 ਬੈਂਸਾ ਵਾ। ਬਫ ਕੀ ਕਹਿੰਦੇ ਮੱਝ ਨੂੰ?
ਬਫੈਲੋ।
ਬਫੈਲੋ। ਇਹ ਕਿੱਥੋਂ ਸਿੱਖਿਆ ਗਿਆ ਨੀ?
ਤੁਸੀਂ ਬੋਲਿਆ ਤਾਂ ਆਇਆ ਮਾੜਾ ਜਿਹਾ।
ਤੇ ਜੇ ਘਰ ਦੀਆਂ ਮੱਝਾਂ, ਘਰ ਦੁੱਧ ਆ, ਦੁੱਧ ਘਰ ਦਾ, ਦੁੱਧ ਘਰ ਦਾ ਪੀਂਦਾ ਹੀ ਵੇਖ ਲਓ।
ਘਰ ਦਾ ਹੀ।
ਇਹਨੂੰ ਜਿਹਦਾ 100 ਡੰਡ ਮਾਰਨਾ, ਬੰਦੇ ਦਿਮਾਗ 'ਚ ਜੋਸ਼ ਹੋਣਾ ਚਾਹੀਦਾ। ਤੂੰ ਵੀ ਗਲਤ ਮਾਰਦਾ ਮੁੱਛਾਂ ਵਾਲੀ ਤਰ੍ਹਾਂ, ਮੁੱਛਾਂ ਧਿਆਨ ਜਾ ਦੇਣਾ।
ਮੁੱਛਾਂ।
ਸਾਹਮਣੇ ਆ।
ਇੱਕੋ ਹੀ ਇਕਲੌਤਾ ਬੰਦਾ ਹੈਗਾ ਜਿਹਦੀ ਵਿਆਹ ਤੋਂ ਬਾਅਦ ਮੁੱਛਾਂ ਤਾਂ ਗਈਆਂ। ਹਾਏ।
ਚੱਲ ਮਾਰ ਥੱਲੇ ਪੂਰਾ, ਥੱਲੇ ਪੂਰਾ, ਪਿੱਛੇ ਪੂਰਾ। ਉਹਦਾ ਵਿਆਹ ਹੋਇਆ ਹੀ ਆ ਵੇਲਾ। ਤੇ ਜੇ ਡੰਡ ਸਹੀ ਮੰਨ ਫਿਰ ਵਿਆਹ ਕਰਾ ਲਾ। ਸਿਆਣੇ ਕਹਿੰਦੇ ਨਹੀਂ ਆ ਬੈਠਕਾਂ, ਡੰਡ ਬੈਠਕਾਂ, ਠੀਕ ਹੈ।
ਬੈਠ ਕਾ।
ਜਦੋਂ ਆਪਾਂ ਕੋਈ ਵੀ ਮਸਲ ਨੂੰ ਗੇਨ ਕਰਨਾ ਨਾ, ਉਹਦਾ weight ਘਟਾ ਲਓ ਜੇ ਗਲਤ ਲੱਗਦਾ ਤੇ। ਜਦੋਂ weight ਘਟਾ ਲੋਗੇ ਨਾ ਤੇ ਜਰਕ ਮੂਵਮੈਂਟਸ ਨਹੀਂ ਹੋਊਗੀ। ਜੇ ਡੰਡ ਮਾਰਨ ਡਿਆ 15, 10 ਕਰ ਲਾ, ਸਫਾਈ 'ਚ ਮਾਰ, ਸਮਝ। ਆੜਾ ਪਲਸਤਰ ਨੂੰ ਮੰਨ ਲਓ, ਆਹ ਹੁਣ ਆਪਾਂ ਬਿਲਡਿੰਗ ਪਲਸਤਰ ਹੋਈ ਆ, ਇਹਨੂੰ ਐ ਥੋਬੇ ਦੇ ਕਾਂਡੀ ਵਰਗੇ ਮੇਰੇ ਸਾਰੇ ਨੇ ਮਾਰ ਦੇਣੇ ਆ। ਪਤਾ ਉੱਥੇ ਲੱਗਣਾ ਜਦੋਂ ਚਪਟੀ ਮਾਰ ਕੇ ਪੂਰੀ ਸਫਾਈ ਕਰਨੀ ਹੈ। ਤੇ ਜਦੋਂ ਆਹ ਜਿਹੜੀ ਹੈ ਨਾ ਐਂਡ ਤੇ ਇੱਥੇ ਕਾਰੀਗਰ ਦਾ ਪਲਕਣਾ ਮਾਰਿਓ ਕੈਮਰਾ। ਗਿਆਨੀ, ਇਹਨੂੰ ਕੀ ਕਹਿੰਦੇ ਆ?
ਇਹਨੂੰ ਕੰਧ ਕਹਿੰਦੇ, ਹੋਰ ਕੀ ਕਹਿੰਦੇ ਆ?
ਆਹ ਜਿਹੜੀ ਚੀਜ਼ ਆ, ਕੀ ਲੱਗੀ ਆ ਇਹ?
ਕੀ ਲੱਗਾ?
ਲੈ, ਆਹ ਜੱਟਾਂ ਦਾ ਮੁੰਡਾ ਨੂੰ ਪਤਾ ਹੋਊਗਾ ਕੀ ਲੱਗਾ ਆ।
ਇੱਟਾਂ ਲੱਗੀਆਂ ਹੀ, ਹੋਰ ਕੀ ਲੱਗਾ?
ਇਹਨੂੰ ਕੀ ਕਹਿੰਦੇ ਆ ਚੀਜ਼ ਨੂੰ ਬਣਾਉਣ ਨੂੰ?
ਜਾਂਦੇ ਯਾਰ, ਨਾਂ ਦੇ ਆਉਣ ਡਿਆ ਮੂੰਹ 'ਚ।
ਆਉਂਦੇ ਆਣਾ।
ਸਿੱਖ ਲਾ, ਨਾ ਆਉਂਦਾ ਸਿੱਖ ਲਾ, ਤੂੰ ਦੱਸ।
ਧਾਰ ਕੱਢੀ ਭਾਈ ਗਮਲੇ
ਹਾਂ, ਧਾਰ ਉਹਨੂੰ ਪਤਾ ਵੇਲਾ, ਧਾਰ ਬਣਾਉਣੀ ਨੂੰ ਕਹਿੰਦੇ ਧਾਰ ਬਣਾਉਣੀ। ਪੁਰਾਣੇ ਵਾਢੀ ਤੁਸੀਂ ਖਤਮ ਕਰਦੇ ਸਾਰੇ ਭੈਣ ਚੋ ਕੁੜੀ ਹੋਏ। ਗੰਦ ਤੁਹਾਨੂੰ ਜਿੰਨਾ ਮਰਜ਼ੀ ਪੁੱਛ ਲਓ, ਗੰਦ ਹੀ ਆਉਂਦਾ ਤੁਹਾਨੂੰ ਸਾਰਿਆਂ ਨੂੰ। ਇਹਨੂੰ ਕਹਿੰਦੇ ਧਾਰ ਲਾਉਣੀ। ਇਹ ਜਦੋਂ ਚਪਟੀ ਫੜ ਕੇ ਲਾਈ ਦੀ ਸਭ ਤੋਂ ਔਖੀ ਹੁੰਦੀ ਬਾਅਦ ਵਿੱਚ ਆਹ ਸਫਾਈ ਰੱਖਣੀ।
ਇੱਟਾਂ ਨਹੀਂ ਲੱਗੀਆਂ ਹੋਈਆਂ?
ਇੱਟਾਂ ਥੱਲੇ ਲੱਗੀਆਂ ਗਿਆਨੀ।
ਅੱਛਾ।
ਇੱਟਾਂ ਥੱਲੇ ਲੱਗੀਆਂ ਵਾ।
ਇਹ ਚੀਜ਼ ਹੁੰਦੀ ਸਫਾਈ ਰੱਖਣ ਦਾ। ਜਿੱਥੇ ਮੰਨ ਲਓ ਜਰਕ ਮੂਵਮੈਂਟਸ ਹੁੰਦੀ ਹੈ ਨਾ, ਜਾਂ ਤੁਸੀਂ ਗਲਤ ਚੀਜ਼ ਕਰ ਰਹੇ ਜੀ, ਉੱਥੇ ਘਟਾ ਦਿਓ ਮਾੜੀ ਜਿਹੀ, ਆਪੇ ਸਹੀ ਹੈ ਜੀ। ਵਧੀਆ ਮਾਰ ਲੈ ਸਫਾਈ ਦੇ ਵਿੱਚ, ਠੀਕ ਆ। ਕੋਈ ਮੈਸੇਜ ਦੇ ਅੱਜ ਕੱਲ੍ਹ ਦੇ ਯੂਥ ਨੂੰ, ਤੇਰਾ ਕੌਨਫੀਡੈਂਸ ਵਧਾਈਏ।
ਅੱਜ ਕੱਲ੍ਹ ਦੀ ਯੂਥ ਨੂੰ ਇਹੋ ਹੀ ਹੈ ਕਿ ਆਪਣਾ ਧਿਆਨ ਸਿੱਧੇ ਬੰਨੇ ਲਾਓ, ਗਲਤ ਬੰਨੇ ਨਾ।
ਸਿੱਧਾ ਬੰਨਾ ਕਿਹੜਾ ਹੁੰਦਾ?
ਜਿਸ ਤਰ੍ਹਾਂ ਆਪਣੇ ਸਰੀਰ ਵੱਲ ਧਿਆਨ ਦਿਓ। ਅੱਜ ਕੱਲ੍ਹ ਹੁੱਲੜਬਾਜੀ ਕਰਦੇ ਕਦੀ ਮੋਟਰਸਾਈਕਲ ਅਤੇ ਨਾਲ ਆਪਣੇ
ਸਰੀਰ ਵੱਲ ਧਿਆਨ ਦੇ ਲਿਆ, ਸਰੀਰ ਬਣ ਗਿਆ, ਬੋਡੀ ਬਣ ਗਈ, ਕੀ ਕਰਾਂਗੇ ਬਣਾ ਕੇ ਉਹਨੂੰ? ਮਰ ਤੂੰ ਵੀ ਜਾਣਾ, ਸਰੀਰ ਵਾਲੇ ਨੇ ਮਰ ਜਾਣਾ, ਮੈਂ ਵੀ ਮਰ ਜਾਣਾ, ਮਨਜੀਤ ਨੇ ਮਰ ਜਾਣਾ, ਰਹਿਣਾ ਤਾਂ ਕਿਸੇ ਨਹੀਂ ਆ,
ਆਪਣੇ
ਸਰੀਰ ਹੋਊਗਾ ਤੇ
ਰਹਿਣਾ ਤਾਂ ਕਿਸੇ ਨੇ ਹੋਣੀ ਆ। ਕਹਿੰਦਾ ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ, ਇੱਥੇ ਸਾਰਾ ਕੁਝ ਮੁੱਕ ਜਾਣਾ, ਇੱਕ ਰਹਿਣਾ ਰੱਬ ਦਾ ਨਾ ਬੰਦਿਆ।
ਨਾ ਬੰਦੇ। ਓਏ ਹੋਏ ਭਾਜੀ, ਕੀ ਬਾਤ ਹੈ।
ਸਰੀਰ ਬਣ ਗਿਆ, ਸਰੀਰ ਵੱਲ ਧਿਆਨ ਦਿਓ, ਫਿਰ ਕੀ ਕਰਾਂਗੇ?
ਨਹੀਂ, ਸਰੀਰ ਵਧੀਆ ਹੋਊਗਾ, ਵਹੁਟੀ ਸੋਹਣੀ ਮਿਲ ਜੂਗੀ।
ਇਹਨੂੰ ਛੱਡ, ਇਹਨੂੰ ਇੱਕੋ ਗੱਲ ਹੀ ਆ, ਵਹੁਟੀ ਸੋਹਣੀ ਮਿਲ ਜੂ। ਬੀਪੀ ਆਹ ਮੁੰਡਾ ਜਿਹਦਾ ਬੀਪੀ ਘਟਿਆ ਉਸ ਦਿਨ, ਤੇ ਸਾਨੂੰ 24 ਸਾਲ ਇਹ ਨਹੀਂ ਪਤਾ ਕਿ ਬੀਪੀ ਕੀ ਹੁੰਦਾ ਵਾ, ਬੀਪੀ ਹੁੰਦਾ ਕੀ ਆ। ਤੇ ਜੇ ਕਿਸੇ ਵੇਲੇ ਬੁਖਾਰ ਚੈੱਕ ਕਰਨਾ ਤੇ ਉਦਾਂ ਹੀ ਐ ਮੱਥੇ ਤੇ, ਹਾਂ ਮੱਥਾ ਤਪਿਆ ਐ, ਉਹ ਵੀ ਪੁੱਠਾ ਹੱਥ ਮਾਰਨਾ ਮਾਂ ਪਿਓ ਨੇ, ਤੱਤਾ ਤਪਿਆ, ਹਾਂ ਥੋੜਾ ਜਿਹਾ ਹੈਗਾ,
ਬੀਪੀ ਕੀ ਹੁੰਦਾ? ਮੈਂ ਮਿੰਟ ਬਾਅਦ ਕਹਿੰਦਾ, ਭਾਈ ਮੇਰੇ ਮੱਥੇ ਤੇ ਹੱਥ ਲਾਓ, ਕੁਛ ਹੋਣ ਡਿਆ।
ਹਾਂ ਚੱਲ ਤੁਲਸੀ ਖਾ ਲਾ। ਪਰ ਆਪਣੀਆਂ ਵੀ ਕਮਜ਼ੋਰੀਆਂ ਦੱਸਿਆ ਕਰਨਾ। ਹੁਣ ਹੋਰ ਲੋਕਾਂ ਨੂੰ ਜਾਂ ਕਿਸੇ ਨੇ ਕਹਿਣਾ ਕਿ ਪਤਾ ਨਹੀਂ ਸਪਲੀਮੈਂਟ ਖਾਂਦਾ, ਤੇ ਘਰ ਦਾ ਕਹਿਣਾ ਪਤਾ ਨਹੀਂ ਕੀ ਖਵਾਤਾ ਜਾਂ ਸਫ਼ਰ ਨਾ ਹੋ ਗਿਆ।
ਨਹੀਂ ਨਹੀਂ, ਪਹਿਲਾਂ ਹੀ ਮੇਰੇ ਸਾਹ ਔਖੇ ਜਿਹੇ ਗਏ
ਤੂੰ ਦੱਸ ਨਾ ਮੈਂ ਭਟੂਰੇ ਗੰਦੇ ਖਾਦੇ ਸਵੇਰੇ, ਸਹੁੰ ਖਾ ਜਿੰਮ ਦੀ ਕਿ ਕੁਰਕੁਰੇ ਨਹੀਂ ਖਾਦੇ ਤੂੰ?
ਆ ਖਾਦੇ। ਉਹ ਤੇ ਐਲਪੀ ਆ ਕੇ ਖਾਦੇ ਸੀ।
ਹਾਂ ਕੁਰਕੁਰੇ ਖਾਦੇ ਆ। ਇਹਨੇ ਦੱਸਣਾ ਨਹੀਂ, ਇਹਨੂੰ ਪਤਾ ਛਿੱਤਰ ਬੜੇ ਵੱਜਣੇ ਆ। ਜਦੋਂ ਮੰਨ ਲਓ ਇਹਦਾ ਬੀਪੀ ਘਟ ਗਿਆ ਨਾ, ਸਰੀਰ ਠੰਡਾ ਪੈ ਗਿਆ, ਪਤਾ ਕਿ ਸਾਹ ਨੂੰ ਬਿਮਾਰੀ ਚੱਲਿਆ, ਇਹਨੇ ਉਦੋਂ ਹਸਪੀਟਲ ਵਗਿਆ।
ਮਰ ਚੱਲੇ।
ਮੈਂ ਕਿਹਾ ਤੂੰ ਖਾਧਾ ਕੀ ਯਾਰ? ਕਹਿੰਦਾ ਮੈਂ ਉਹ ਖਾਦੇ ਆ ਤੇ ਇਹਨੂੰ ਆਈਆਂ ਉਲਟੀਆਂ, ਉਲਟੀਆਂ ਵੀ ਦੱਸੀਆਂ, ਬਾਥਰੂਮ ਹੀ ਕਰਕੇ ਆ। ਉਹ ਜਦੋਂ ਉਲਟੀਆਂ ਆਈਆਂ ਅੰਦਰੋਂ ਜਾਨ ਨਿਕਲ ਗਈ, ਸਰੀਰ ਠੰਡਾ ਪੈ ਗਿਆ। ਮੈਂ ਉਹਨੇ ਕਿਹਾ ਸਾਰਿਆਂ ਦੀ ਵੀਡੀਓ ਬਣਾਈ, ਅੱਜ ਚੇਤਾ ਗਿਆ ਇਹਦੀ ਵੀਡੀਓ ਬਣਾ ਲੈਣੀ ਆ। ਹੁਣ ਜਸਪੀਤ ਦੀ ਬਣਾਈ ਆ, ਸੁੱਚੇ ਦੀ ਆ, ਇੱਕ ਦੀ ਵੀਡੀਓ ਤੂੰ ਵੀ ਬਣਾ ਛੱਡ। ਦੋ ਮੈਸੇਜ ਦੇਣ ਦਾ, ਚੱਲ ਮੈਸੇਜ ਦੇ।
ਅਤੇ ਆਪਣੇ ਮਾਂ ਪਿਓ ਦੀ ਸੇਵਾ ਜ਼ਰੂਰ ਕਰਿਆ ਕਰੋ।
ਸੇਵਾ ਕਿੱਦਾਂ?
ਸੇਵਾ ਮਤਲਬ ਆਖਾ ਮੰਨਿਆ ਕਰੋ ਉਹਨਾਂ ਦਾ।
ਵਹੁਟੀ ਦੀ ਸੇਵਾ ਕਰਿਆ ਕਰੀਏ ਕਿ ਨਹੀਂ?
ਨਹੀਂ, ਪਹਿਲਾਂ ਮਾਂ ਪਿਓ ਫਿਰ।
ਹੈਂ?
ਫੇਰ ਰੋਟੀ
ਹਾਂਜੀ।
ਤੇਰਾ ਆਹੋ।
ਵਿਆਹ ਤੋਂ ਬਾਅਦ ਇਹ ਗੱਲ ਕਹਿਣੀ ਜਸਪੀਤ ਕਹਿੰਦਾ ਸਾਹਿਬ ਵਿਆਹ ਤੋਂ ਬਾਅਦ ਪਹਿਲਾਂ ਮਾਂ ਪਿਓ, ਫਿਰ ਕਹਿੰਦਾ ਵਹੁਟੀ।
ਵਿਆਹ ਤੋਂ ਬਾਅਦ ਵੇਖੀ ਵਿਆਹ
ਹੈਂ ਆਇਆ ਅੱਜ ਟੀ-ਸ਼ਰਟ ਬੜੀ ਸੋਹਣੀ ਪਾਈ
ਉਹ ਬਸ ਬਸ।
ਵਿਆਹ ਤੋਂ ਬਾਅਦ ਵੇਖੀ ਜਾਊਗੀ।
ਕਹਿੰਦਾ ਟੀ-ਸ਼ਰਟ ਮੇਰੀ ਸੋਹਣੀ ਲੱਗਦੀ, ਵਧੀਆ ਕੀ ਟੀ-ਸ਼ਰਟ ਆ, ਪਰ ਮੇਰਾ ਢਿੱਡ ਨਜ਼ਰ ਆਉਣਾ ਤੇ ਭੈਣ ਕਿਹੜਾ ਕਿਹੜਾ ਸਾਈਜ਼ ਕਿਹੜਾ?
ਇਹ ਐਲ ਹੈ।
ਐਲ ਐਲ ਕੀ ਐਕਸਲ ਲੈਂਦਾ ਮੈਂ, ਬਾਂਹ ਲੰਬੀ ਹੋ ਗਈ।
ਕਲਰ ਬੜਾ ਸੋਹਣਾ।
ਲੈਂਥ ਹੋਈ ਨਹੀਂ ਲੰਬੀ ਹੋਣੀ।
ਜੇ ਸਰੀਰ ਹੈਗਾ ਨਾ, ਹੁਣ ਕਈ ਸਾਨੂੰ ਕਹਿੰਦੇ ਅੱਧੀ ਬਾਂਹ ਨਹੀਂ ਪਾਉਂਦਾ ਤੂੰ, ਉਹ ਅਜੇ ਆ, ਤੇ ਜੇ ਬੰਦੇ ਦਾ ਸਰੀਰ ਹੈਗਾ ਤਾਂ ਵੇਖ ਲਓ ਕੱਪੜਾ ਹੀ ਨਜ਼ਰ ਆ ਜਾਣਾ, ਪਤਾ ਲੱਗਣਾ ਸਰੀਰ ਆ।
ਹੂੰ।
ਜ਼ਰੂਰੀ ਨਹੀਂ ਕੱਪੜੇ ਲਾਹ ਗਏ ਆ। ਤੇ ਜੇ ਆਪਾਂ ਤਨ ਨੂੰ ਢੱਕ ਕੇ ਰੱਖ ਦੇਣਾ ਤੇ ਗਾਂਹ ਚੇਲੇ ਵੀ ਇਦਾਂ ਹੀ ਆ। ਬਾਹਰ ਅੰਦਰ ਜਾਣਾ ਵਾ ਮਾੜਾ ਆਪਾਂ ਸ਼ੋਅ ਅਪ ਮਾੜਾ ਫਿਰ ਕਰਨਾ ਪੈਂਦਾ, ਉਹ ਥੋੜਾ ਕੁ ਹੁੰਦਾ ਕਿ ਯਾਰ 30 32 ਸਾਲ ਮਿਹਨਤ ਲਾਈ ਆ, ਮਾੜਾ ਮਾੜਾ ਤੇ ਵਿਖਾਈਏ ਲੋਕਾਂ ਨੂੰ, ਮੋਟੀਵੇਸ਼ਨ ਦਈਏ। ਇੰਨਾ ਬੜਾ ਕੱਜ ਲਈਏ ਸਰੀਰ, ਮੁੜ ਕੇ ਗੋਰਾ ਬੜਾ ਹੋ ਜਾਂਦਾ, ਮੁੜ ਕੇ ਸਕਿਨ ਬਰਨ ਬੜੀ ਹੁੰਦੀ, ਮੁੜ ਕੇ ਇਹਨੂੰ ਮੈਂ ਕਹਿਣਾ ਲੋਸ਼ਨ ਲਿਆ ਕੇ ਦੇ ਜਾਂ ਸਨਬਰਨ ਕੋਈ ਕਰ, ਬਾਹਰ ਜਾ ਕੇ ਬਹੁਤ ਸਕਿਨ ਸੜਦੀ ਆ। ਤੇਰੀ ਸੜੀ ਪੈਂਦਾ ਨਾ ਕਦੋਂ ਟੂਰ ਲਾਉਣਾ ਬਾਹਰ ਦਾ?
ਜਦੋਂ ਆ ਗਿਆ।
ਹੈਂ?
ਜਦੋਂ ਵੋਟੀ ਦੀ ਆਗਿਆ ਆਈ।
ਮੈਂ ਤਾਂ ਕਿਹਾ ਸਮਝਾ। ਨਹੀਂ ਨਹੀਂ, ਮੇਰੀ ਆਗਿਆ ਤੇ ਉਹਦੀ ਆਗਿਆ, ਕਿਉਂਕਿ ਉਹ ਵੀ ਚੇਲਾ ਤੇ ਉਹ ਵੀ ਚੇਲੀ। ਝੱਕ ਖੋਲ੍ਹੋ ਮੜਿਆ, ਕਿਉਂਕਿ ਤੇਰੇ ਡੈਡੀ ਕਹਿੰਦੇ ਇਹਨੂੰ ਬਾਹਰ ਦੀ ਦੁਨੀਆ ਵਿਖਾਓ, ਬਾਹਰ ਅੰਦਰ ਖੜੋ। ਮੈਨੂੰ ਪਤਾ ਤੇਰੇ ਕੋਲ ਗੱਲ ਬੋਲਣੀ, ਤੇਰੀ ਗੱਲ ਦਾ ਝੱਕਾ ਖੋਲੀਏ। ਵਧੀਆ ਬੋਲਿਆ, ਮਾਂ ਪਿਓ ਦੀ ਸੇਵਾ ਕਰੋ, ਐਕਸੇ ਲਾਓ, ਹੋਰ ਬੋਲ।
ਬਾਕੀ ਆਪਣੇ ਕੰਮ ਵੱਲ ਧਿਆਨ ਦਿਓ। ਇਕੱਲੀ ਮਾਂ ਪਿਓ ਦੀ ਸੇਵਾ ਨਹੀਂ, ਮਤਲਬ ਕੰਮ ਵੀ ਨਾਲ ਜ਼ਰੂਰੀ ਹੈ।
ਓਕੇ, ਠੀਕ।
ਹੂੰ।
ਉਹ ਕਿਤੇ ਗਵਾਚਾ ਹੈ ਅੰਦਰ।
ਬੀਅਰ ਪੀਣ ਡਿਆ
ਪਟੀਨ।
ਰੋਬਿਨ? ਅੱਜ ਕੱਲ੍ਹ ਤੁਹਾਡਾ ਕੰਮ ਜੁੱਤੀਆਂ ਦਾ ਗਰਮੀ ਘੱਟ ਹੁੰਦਾ ਕਿ ਸਰਦੀ 'ਚ?
ਸਰਦੀ ਚ।
ਜੁੱਤੀਆਂ ਸਰਦੀ 'ਚ
ਹਾਂਜੀ।
ਸਰਦੀ 'ਚ ਘੱਟ ਵੱਜਦੀ ਆ, ਗਰਮੀ 'ਚ ਘੱਟ ਵੱਜਦੀਆਂ ਵਾ।
ਕਦੋਂ ਵੱਜਦੀਆਂ ਘੱਟ?
ਭਾਈ ਤੇ ਰੋਜ਼ ਹੀ ਆ, ਜਦੋਂ ਮਰਜ਼ੀ ਖਾਓ, ਆਪਣੀ ਚੀਜ਼ ਹੀ ਹੈ।
ਨਹੀਂ ਨਹੀਂ, ਉਹ ਮੇਰੇ ਖਿਆਲ ਠੰਡ ਕਰਕੇ ਗਰਮੀਆਂ ਜੁੱਤੀ ਜ਼ਿਆਦਾ ਮਿਲਦੀ ਨਹੀਂ ਹੈ।
ਉਹ ਜੁੱਤੀ ਤੇ 12 ਮਹੀਨੇ ਵਿਕਦੀ ਹੈ, ਟੂਰਿਸਟ ਦੇ ਸਿਰ ਤੇ ਹੈ ਬਸ, ਉਹ ਦੁਕਾਨਦਾਰੀ ਉਹ ਬੰਦੇ।
ਪਰ ਪਹਿਲਾਂ ਤੁਹਾਡਾ ਬੜਾ ਕੰਮ ਹੁੰਦਾ ਹੈ ਜੁੱਤੀਆਂ ਦਾ, ਹੁਣ ਕੀ ਗੱਲ ਹੋ ਗਈ ਹੈ?
ਦੁਕਾਨਾਂ ਹੀ ਬੜੀਆਂ ਸਾਰੀਆਂ, ਕੰਪੀਟੀਸ਼ਨ ਬੜਾ ਵਾ, ਉਹਦੇ ਕਰਕੇ ਬੜਾ ਫਰਕ ਪੈ ਜਾਂਦਾ ਸੀ।
ਕੰਪੀਟੀਸ਼ਨ ਆ ਗਿਆ ਨਾ।
ਮੇਰੇ ਹਿਸਾਬ ਨਾਲ ਜਦੋਂ ਕਿ ਮੇਰਾ ਤਜਰਬਾ, ਜਿਹੜੀ ਤੁਹਾਡੀ ਬਾਰਗੇਨਿੰਗ ਕਰ ਕਰਕੇ ਨਾ ਤੁਸੀਂ ਗਾਹਕ ਖਰਾਬ ਕਰ ਲਿਆ।
ਉਹ ਬਿਲਕੁਲ ਤੁਹਾਡੀ ਗੱਲ ਸਹੀ ਹੈ, ਹਾਂ।
ਹਨਾ?
ਉਹ
ਇੱਕੋ ਪਤਾ ਹੋਵੇ ਰੇਟ ਹੋਵੇ ਵੀ।
ਹੁਣ ਸਾਡੀਆਂ ਤੇ 8-10 ਦੁਕਾਨਾਂ ਮੇਰੇ ਮਾਮੇ ਦੇ, ਉਹਨਾਂ ਸਾਰੇ ਫਿਕਸ ਪ੍ਰਾਈਸ ਹੈਗਾ।
ਫਿਕਸ।
ਹਾਂ, ਉਹਨਾਂ ਰੇਂਜ ਉਹਨਾਂ ਨੇ ਰੱਖੀ 300 ਤੋਂ ਲੈ ਕੇ 1100 ਤੱਕ ਬਸ। ਉਹ ਇੱਕ ਲਵੇ ਭਾਵੇਂ ਕੋਈ 10 ਲਵੇ ਰੇਟ।
ਆ ਪਹਿਲਾਂ ਤਿੰਨ ਤਿੰਨ ਚਾਰ ਚਾਰ ਹਜ਼ਾਰ ਦੀਆਂ ਵੇਚਦੇ ਹੁੰਦੇ ਸੀ।
ਪਹਿਲੇ ਪਹਿਲੇ ਤੇ ਬੜਾ ਹੁੰਦਾ ਸੀ, ਪਹਿਲੇ ਘੱਟ ਵੱਧ ਵਾਲਾ ਕੰਮ, ਭਾਵੇਂ 5000 ਮੰਗ ਲਿਆ, 2000 ਫੜ ਲਿਆ।
ਪਰ ਉਹਦਾ ਉਹ ਇਹਨੇ ਬਾਬਾ ਪਲਾਟ ਦੇ ਡੋਰ ਤੇ ਨਾ ਮੰਨ ਲਈਏ ਭੈਣ ਉਹ ਬਣ ਜਾ, ਬੜਾ ਕੰਮ ਹੀ ਕੁੱਤਿਆਂ ਦਾ।
ਇਹ ਵੀ ਗੱਲ
ਅੱਛਾ।
ਨਹੀਂ ਨਹੀਂ, ਅੱਜ ਕੱਲ੍ਹ ਕੁੱਤਿਆਂ ਦਾ ਟ੍ਰੈਂਡ ਹੈ ਨਾ, ਵੇਖੋ ਹਰ ਘਰ ਦੇ ਵਿੱਚ ਇੱਕ ਘਰ ਛੱਡ ਕੇ ਲੋਕੀ ਕੁੱਤਾ ਰੱਖਣ ਡਏ ਆ।
ਅੱਛਾ।
ਮੋਹ ਪੈ ਗਿਆ ਨਾ ਕੁੱਤਿਆਂ ਨਾਲ। ਕੁੱਤਿਆਂ ਤੋਂ ਬਗੈਰ ਅੱਜ ਕੱਲ੍ਹ ਕਿਹੜਾ ਜਾਨਵਰ ਚੱਲਣ ਡਿਆ ਘਰ 'ਚ? ਤੋਤਾ ਛੱਡ ਕੇ ਆ ਜਾ।
ਬਿੱਲੀ।
ਆ ਬਿੱਲੀ ਤੁਸੀਂ ਤੇ
ਬਿੱਲੀਆਂ ਦੇ ਕਿੱਦਾਂ ਪਿਆ?
ਕੈਟ ਦਾ।
ਰੱਖੀ ਉੱਪਰ ਬਿੱਲੀ।
ਨਹੀਂ, ਉਹ ਤਾਂ ਵੈਸੇ ਪਲਾਟ 'ਚੋਂ ਆਈ ਬਿੱਲੀਆਂ।
ਬਿੱਲੀਆਂ।
ਅੱਛਾ।
ਇਹ ਉਹ ਰੱਖ ਸਕਦੇ ਪਾਂਡਾ।
ਨਹੀਂ ਤੇ ਕੁੱਤੇ ਨੂੰ ਵੀ ਚਲੋ, ਕੁੱਤੇ ਨੂੰ ਤੇ ਮਾੜਾ ਮੋਟਾ ਬਾਹਰ ਲੈ ਕੇ ਆਪਾਂ ਲੈਟਰਿਨ ਲੂਟਰਿਨ ਕਰਾ ਲਿਆਉਣੇ ਆ, ਤੇ ਬਿੱਲੀ ਗੰਦ ਨਹੀਂ ਪਾਉਂਦੀ?
ਪਾਂਡਾ ਵੀ ਰੱਖ ਸਕਦੇ ਭਾਈ, ਬੜਾ ਵਧੀਆ ਹੁੰਦਾ ਏ ਉਹ। ਤੇ ਬਿੱਲੀ ਆਪੇ ਚੱਲ ਜਾਂਦੀ ਏ।
ਬਿੱਲੀ, ਹਾਂ, ਬਿੱਲੀ ਦੀ ਸਫਾਈ ਆਪ ਹੀ ਕਰਨੀ ਪੈਂਦੀ ਹੈ, ਬਿੱਲੀ ਨਹੀਂ ਜਾਂਦੀ।
ਨਹੀਂ, ਉਹ ਤੇ ਬਾਹਰ ਬੂਰ ਘੁੰਮ ਆਂਦੀ ਆ।
ਬਿੱਲੀ ਨੂੰ ਪਟਾ ਪਾ ਕੇ ਨਹੀਂ ਬਾਹਰ ਕੱਢਦੇ।
ਉਹ ਤੇ ਘੁੰਮ ਘਾਮ ਆਂਦੀ ਆਪੇ ਹੀ।
ਹਾਂ,
ਨਹੀਂ ਨਹੀਂ,
ਅਸੀਂ ਵੀ ਰੱਖੀ ਸੀ ਭਾਈ, ਉਹ ਤਰ੍ਹਾਂ ਹੀ ਮਤਲਬ ਘਰ ਆ ਗਈ ਸੀ, ਫਿਰ ਉਹਨੂੰ ਪਾਲ ਲਿਆ ਸੀ।
ਨਹੀਂ, ਉਹ ਜਿੱਥੇ ਮਰਜ਼ੀ ਜਾਵੇ ਉਹ। ਉਹੀ ਨਾ, ਤੁਸੀਂ ਦੂਜੀ ਰੱਖੀ ਹੈ ਨਾ?
ਹਾਂ, ਦੂਜੀ ਰੱਖੀ ਆ, ਹੋਰ ਅਸੀਂ ਪੈਸੇ ਨਹੀਂ ਖਰਚਦੇ।
ਹਾਂ, ਤੇ ਜਿਹੜੀ ਆਪਾਂ ਜਿਹੜੀ ਫੈਂਸੀ ਰੱਖਣੀ ਆ, ਉਹ ਨਹੀਂ ਜਾਣੀ ਬਾਹਰ।
ਸੋਹਣੀਆਂ ਬੜੀਆਂ ਬਿੱਲੀ, ਸ਼ੇਰਾਂ ਵਰਗੀ ਹੋਣੀ।
ਹਾਂ, ਸ਼ੇਰਾ ਕੀ ਹੋਈ ਨਹੀਂ।
ਉਹ ਗਲਤ ਕੰਮ ਨਾ ਘਰ ਰੱਖੋ।
ਨਹੀਂ ਪਰ ਭਾਈ ਉਹ ਰੱਖੋ ਪਾਂਡਾ।
ਹਾਂਜੀ, ਨਹੀਂ ਨਹੀਂ।
ਉਹ ਪਾਂਡਾ ਚਿੱਟੇ ਕਾਲੇ ਰੰਗ ਵਾਲਾ, ਉਹ ਵੀ ਰੱਖਦੇ ਲੋਕੀ।
ਪਾਂਡਾ ਹੁਣ ਬਰੀਡ ਚ ਆ ਗਿਆ।
ਆ ਗਿਆ ਵਾ।
ਚਾਈਨਾ ਨੇ ਬਰੀਡ ਬਣਾਤੀ ਡੌਗ ਦੀ, ਪਾਂਡਾ।
ਉਹ ਯਾਰ, ਮੈਂ ਕੁੱਤੇ ਬਿੱਲੀਆਂ ਤਾਂ ਰੱਖਣਾ ਕਿ ਤੁਸੀਂ ਪਹਿਲਾਂ ਸੁਧਰੋ, ਮੈਨੂੰ ਤੁਸੀਂ ਤੇ ਵੇਲ ਦਿਓ। ਇੰਨੇ ਕਿੰਨੇ ਜਿੰਮ 'ਚ ਕੁੱਤੇ ਬਿੱਲੀਆਂ ਪਾਲੇ ਕਿੰਨੇ ਜ਼ਿਆਦੇ।
ਅੱਛਾ।
ਸਾਰੀ।
ਪਹਿਲਾਂ ਤੁਸੀਂ ਤੇ ਤੁਹਾਨੂੰ ਤੇ ਪਾਲ ਲਾਂ, ਤੁਸੀਂ ਤੇ ਸੁਧਰੋ ਪਹਿਲਾਂ, ਮੈਨੂੰ ਵਿਹਲਾ ਤੇ ਕਰੋ ਕਮ ਸੇ ਕਮ।
ਕੁੱਤੇ ਕਹਿਣਾ ਛੇਤੀ ਮੰਨ ਜਾਂਦੇ, ਇਹ ਨਹੀਂ ਮੰਨਦੇ।
ਸਹੀ ਗੱਲ। ਨਹੀਂ, ਉਦਾਂ ਵੀ ਕੁੱਤਾ ਵਫਾਦਾਰ ਹੁੰਦਾ, ਡੌਗ ਵਫਾਦਾਰ ਹੈ।
ਇੱਕ ਜਪਾਨ 'ਚ ਨਹੀਂ ਬਣਾਇਆ, ਉਹਦੇ ਸਾਹਮਣੇ ਪੁਤਲਾ ਬਣਾਇਆ ਆਪਣੇ ਮਤਲਬ ਕੁੱਤੇ ਦਾ, ਆਪਣੇ ਮਾਲਕ ਨੂੰ 9-10 ਸਾਲ ਉਡੀਕਦਾ ਰਿਹਾ ਰੇਲਵੇ ਸਟੇਸ਼ਨ 'ਤੇ, ਰੇਲ 'ਤੇ ਜਾਂਦਾ ਹੁੰਦਾ ਸੀ ਕੰਮ 'ਤੇ ਆਪਣੇ।
ਕੁੱਤੇ ਦਾ। ਕਿਆ ਬਾਤ।
ਮਾਲਕ
ਆਹੋ, ਤੇ ਉਹ ਰੇਲ ਗੱਡੀ 'ਚ ਕਿਤੇ ਉਹਨੂੰ ਮਤਲਬ ਦੌਰਾ ਦੂਰਾ ਆ ਗਿਆ ਕੋਈ, ਮਰ ਗਿਆ।
ਮਰ ਗਿਆ? ਮਾਲਕ ਮਰ ਗਿਆ।
ਹਾਂਜੀ।
ਅੱਛਾ।
ਉਹ 9-10 ਸਾਲ ਮਤਲਬ ਉਹਦੇ ਅਗਾੜੀ ਰਿਹਾ ਰੇਲਵੇ ਸਟੇਸ਼ਨ।
ਤੇ ਰੋਟੀ ਕੌਣ ਖਵਾਉਂਦਾ ਇਹਨੂੰ?
ਕੁੱਤਾ ਰਾਈ ਰੂਈ।
ਰੋਟੀ ਲੋਕ ਹੀ ਲੋਕ ਹੀ।
ਲੋਕ ਰਾਈ ਗਏ ਪਾ ਦਿੰਦੇ।
ਵੀ ਉਹਨੂੰ ਉਡੀਕ ਹੀ ਵੀ ਮੇਰਾ ਮਾਲਕ ਆਊਗਾ।
ਮਾਲਕ ਆਊਗਾ।
ਉਹ ਨਾ ਹਵਾਚੀ ਹੂਚੀ ਇਹੋ ਜਿਹਾ ਨਾ ਕੋਈ ਮਤਲਬ ਉੱਥੇ ਹੈਗਾ ਜਗ੍ਹਾ।
ਚਲ ਉਹ ਜੇ ਕਿਸੇ ਨੇ ਕਿੰਤੂ ਪਿੰਤੂ ਕਰਨੀ ਹੋਵੇ ਨਾ, ਅਗਲਾ ਕੋਈ ਕਹਿ ਦੇ ਕਿ ਯਾਰ ਨਹੀਂ ਇੰਨਾ ਚਿਰ ਨਹੀਂ ਕੀਤੀ ਹੋਣੀ ਕੀ ਆ, ਪਰ ਜੇ ਸਿੱਖਿਆ ਲੈਣੀ ਹੋਵੇ ਤੇ ਬੜੀ ਵਧੀਆ ਚੀਜ਼ ਹੈ।
ਹਾਂਜੀ, ਬਹੁਤ ਵਧੀਆ ਚੀਜ਼ ਹੈ, ਹਾਂਜੀ ਹਾਂ।
ਤੇ 10 ਸਾਲ ਵੇਖ ਲਓ ਉਹਦੀ ਵੇਟ ਕਰਦਾ ਰਿਹਾ ਉਹ।
ਆ ਮਾਲਕ ਨਹੀਂ ਬਦਲਿਆ ਉਹਨੇ।
ਇਹ ਤੇ ਚਲੋ ਕੁਛ ਵੀ ਹੈ, ਜੇ ਡੌਗ ਨੂੰ ਤੁਸੀਂ 5 ਦਿਨ ਪਰਾਂ ਜਾਂਦੇ ਹੋ, ਖਾਣਾ ਛੱਡ ਦਿੰਦਾ। ਹਾਂਜੀ, ਤੁਸੀਂ
ਉਹ ਸਾਡਾ ਤੇ ਨਹੀਂ ਛੱਡਦਾ।
ਕੁੱਤਾ ਤੁਸੀਂ ਗਲਤ ਰੱਖਿਆ।
ਉਹ ਨਹੀਂ, ਤੁਸੀਂ ਤੁਹਾਡਾ ਕੋਈ ਨਾ ਕੋਈ ਮੈਂਬਰ ਘਰ ਹੀ ਹੁੰਦਾ ਨਾ, ਕੋਈ ਨਾ ਕੋਈ ਘਰ ਹੀ ਹੁੰਦਾ ਨਾ।
ਆ ਹੁੰਦਾ।
ਜਦੋਂ ਆਪਾਂ ਚੱਲ ਕੋਈ ਵੀ ਨਹੀਂ ਮਿਲੂਗਾ ਉਹਨੂੰ, ਕਿਸੇ ਵੱਲ ਛੱਡ ਦਾਂਗੇ ਫਿਰ।
ਸਭ ਤੋਂ ਜ਼ਿਆਦਾ ਕਿਹੜੀ ਬਰੀਡ ਜਿਹੜੀ ਉਧਰ ਜਾਂਦੀ ਮਾਲਕ ਬਗੈਰ?
ਸਭ ਤੋਂ ਜ਼ਿਆਦਾ ਬਰੀਡ ਨਹੀਂ, ਸਾਰੀਆਂ 'ਚ ਹੀ ਇਹ ਹੈਗੀ ਆ, ਸਾਰੀਆਂ ਬਰੀਡ ਦੇ ਵਿੱਚ ਹੈਗੀ ਜਿਆਦੀਆਂ ਪੱਗ ਵੀ ਹੈਗੀ,
ਪੱਗ ਯਾਰ ਉਹਦਾ ਪੱਗ ਪੱਗ
ਉਹ ਤੇ ਰੋਸੇ ਜਾਂਦਾ ਬੜਾ।
ਪੱਗ ਵੀ ਉਹੀ ਛੋਟੀ ਬਰੀਡ ਸਾਰੀਆਂ ਹੀ ਰੁੱਸ ਜਾਂਦੀਆਂ, ਛੋਟੀਆਂ ਬਰੀਡ ਸਾਰੀਆਂ ਜ਼ਿਆਦਾ ਮਿਸ ਕਰਦੀਆਂ।
ਆਪਾਂ ਤੇ ਉਹ ਰੱਖਣਾ ਵਾ ਟੀਐਮ।
ਟੀਐਮ ਰੱਖਣਾ ਹੈ। ਚੱਲਾ ਫਰੰਟ ਰੇਸ ਰੇਸ ਲਾ ਚੀਮਾ ਬਾਈ ਟੀਐਮ। ਉਧਰ ਮੈਂ ਸੱਚ ਦੱਸ, 5-6 ਘੰਟੇ ਬੀਤਣ ਤੋਂ ਬਾਅਦ ਤੈਨੂੰ ਹੋਇਆ ਕੀ ਜੇ ਉਹਨੂੰ ਐਂਡ ਹੀ ਕਰਾ ਲਿਆ ਕਿ ਹੁਣ ਮੈਨੂੰ ਹਸਪੀਟਲ ਲੈ ਜਾਓ? ਵੈਸੇ ਦੱਸ ਸਹੀ ਮੜਿਆ, ਪਤਾ ਕੀ ਸੱਚ ਦੱਸਣਾ ਚਾਹੀਦਾ ਕਿਉਂ ਦਰਵੇਸ਼? ਅਗਲੇ ਨੇ ਕਹਿਣਾ, ਕਿਸੇ ਨੇ ਕਹਿਣਾ ਕਿ ਪਤਾ ਨਹੀਂ ਉਸਤਾਦ ਨੇ ਕੀ ਖਵਾਇਆ ਕੀ ਪਿਆ, ਖੜਿਆ ਵੀ ਮੈਂ ਨਾਲ ਆ। ਉਹ ਅੱਗੇ ਮੈਨੂੰ ਘਰ ਦੇ ਕਹਿੰਦੇ ਵੀ ਤੇਰੀ ਰਾਖੀ ਤੇ ਤੇਰੀ ਵੀਡੀਓ ਨੇ ਕੀ ਬਣਾਉਣੀ ਹੈ, ਤੂੰ ਤੇ ਉਹਦੀ ਰਾਖੀ ਕਰਦਾ ਰਹਿਣਾ ਸਾਰੀ ਦਿਹਾੜੀ। ਇਹਨੂੰ ਇਹ ਸਾਲਾ ਉਹ ਸਟਿੱਕ ਜੀ ਇੱਕ ਆਉਂਦੀ 200 ਰੁਪਏ ਵਾਲੀ ਨੂੰ ਮੈਂ ਲਾ ਕੇ ਤੇ ਐ ਤੁਰਿਆ ਫਿਰਾਂ ਦੇ ਉਹ ਚੰਗਾ ਠੰਡਾ ਸਰੀਰ, ਮੈਂ ਹੱਥ ਲਾਇਆ ਸਰੀਰ ਠੰਡਾ। ਤੇ ਮੁੜ ਕੇ ਘਰ ਆਇਆ ਤੇ ਸਾਰੀ ਰਾਤ ਮੈਂ ਫੋਨ ਕੀਤਾ ਭਾਜੀ ਨੂੰ ਤੇ ਭਾਜੀ ਕਹਿੰਦੇ ਇਹਦੇ ਸਿਰ ਹੀ ਘੁੱਟਦੇ ਰਹੇ ਆ। ਪਰ ਇਹ ਚੀਜ਼ ਨੂੰ ਹੱਸਣਾ ਨਹੀਂ ਚਾਹੀਦਾ, ਇਹ ਚੀਜ਼ ਨੂੰ ਰਿਅਲਾਈਜ਼ ਕਰਕੇ ਵੇਖਣਾ ਚਾਹੀਦਾ ਸਾਡੇ ਕਿੱਥੇ ਕਮੀ ਆ। ਕਿੰਨੀ ਕਿੰਨੀ ਤੁਹਾਡੀ ਉਮਰ ਹੈ, ਕੀ ਤੁਸੀਂ ਬੋਝ ਪਾਲੇ ਆ, ਕੀ ਤੁਹਾਨੂੰ ਹੋ ਗਿਆ, ਕਿਉਂ ਗੰਦ ਖਾਂਦੇ ਜੇ ਕੀ?
ਨਹੀਂ ਨਹੀਂ, ਐਤਵਾਰ ਹੈਗਾ ਸੀ ਤੇ ਸਵੇਰੇ ਉੱਠਿਆ, ਮੰਮੀ ਕਹਿੰਦੇ ਰੋਟੀ ਖਾਣੀ ਆ। ਮੈਂ ਕਿਹਾ ਨਹੀਂ ਨਹੀਂ, ਰੋਟੀ ਨਹੀਂ ਖਾਣੀ, ਬਾਹਰੋਂ ਖਾ ਲਾਂਗਾ ਮੈਂ।
ਪਰ ਗਲਤ ਗੱਲ ਹੈ ਨਾ ਫਿਰ ਤੂੰ ਇਸ ਤਰ੍ਹਾਂ ਮੈਂ ਸੋਚਿਆ ਕਿ ਤੈਨੂੰ ਰੋਟੀ ਨਹੀਂ ਮਿਲੀ, ਉਹਨਾਂ ਫਿਰ ਤੈਨੂੰ ਪੁੱਛਿਆ ਨਾ, ਮੰਮੀ ਨੇ ਤਾਂ ਪੁੱਛਿਆ ਨਾ ਰੋਟੀ ਖਾਣੀ ਵਿਚਾਰੀ ਨੇ।
ਨਹੀਂ ਪੁੱਛ, ਉਹ ਨਹੀਂ, ਮੈਂ ਤੇ ਵਧੀਆ ਜੀ ਖਾਣ ਚੱਲਾ ਸੀ।
ਵਧੀਆ ਚੀਜ਼, ਵਧੀਆ ਚੀਜ਼ ਖਾਣ ਚੱਲਾ ਸੀ।
ਉਹ ਨਹੀਂ, ਮਤਲਬ
ਨਹੀਂ, ਘਰ ਦੀ ਰੋਟੀ ਨਾਲ ਵਧੀਆ ਚੀਜ਼ ਕਿਹੜੀ ਹੁੰਦੀ ਹੈ ਜੀ?
ਉਹ ਮਹੀਨੇ 'ਚ ਇੱਕ ਵਾਰੀ ਭਲਵਾਨ ਦਾ ਕੁਲਚਾ ਖਾ ਲੈਂਦਾ ਵਾ।
ਭਲਵਾਨ ਦਾ ਕੁਲਚਾ।
ਅੱਛਾ,
ਤੇ ਉਹ ਮੈਂ ਵਧੀਆ ਹੁੰਦਾ ਮਾੜਾ ਮੋਟਾ, ਜ਼ਿਆਦਾ ਮਾੜਾ ਵੀ ਨਹੀਂ ਹੁੰਦਾ ਉਹ।
ਕੁਲਚਾ ਭਲਵਾਨ ਦਾ ਉਹ ਚੱਲ ਵੈਸੇ ਤੇ ਉਹ ਕਈਆਂ ਨੂੰ ਬਹੁਤ ਵਧੀਆ ਬਣਾਉਂਦਾ ਉਹ।
ਤੇ ਤੇ
ਹਾਂਜੀ
ਉਹ ਯਾਰ ਕੁਲਚਾ ਵੇ, ਮੇਰੀ ਗੱਲ ਸੁਣ, ਮੈਂ ਤੇ ਮੁੰਡਿਆਂ ਨੂੰ ਵੀ ਕਹਿੰਦਾ ਮੈਨੂੰ ਮਹੀਨੇ ਬਾਅਦ ਕੁਲਚਾ ਖਵਾ ਦਿਓ,
ਹਾਂ,
ਨਹੀਂ, ਕੁਲਚਾ ਖਾ ਲੈਂਦਾ ਸਹੀ ਰਹਿਣਾ ਸੀ।
ਰਸਗੁੱਲਾ ਖਵਾ ਦਿਓ। ਹੁਣ ਕੱਲ੍ਹ ਆਪਾਂ ਗਏ ਤੇ ਜਾਂਦੇ ਜਾਂਦੇ ਉੱਥੇ ਉਹਨਾਂ ਉਹ ਕਹਿੰਦੇ ਵੀ ਰਸਗੁੱਲੇ ਗੁਲਾਬ ਜਾਮਨੂੰ ਖਾਣੇ ਆ, ਤੇ ਜਾਣ ਕੇ ਵੇਖੀ ਕਹਿੰਦੇ ਮੈਨੂੰ ਇੱਕ ਕੋਈ ਕਹਿੰਦਾ ਭਲਵਾਨ ਨੇ ਨਹੀਂ ਖਾਣਾ। ਮੈਂ ਕਿਹਾ ਇੰਨੀ ਕੋਈ ਟੈਨਸ਼ਨ ਨਹੀਂ ਮੈਨੂੰ, ਮੈਂ ਸਵੇਰੇ 500 ਡੰਡ ਮਾਰ ਲੈਣਾ, ਮੈਂ ਗੁਲਾਬ ਜਾਮਨੂੰ ਕੀ ਕਰਨਾ।
ਹਾਂ,
ਬਿਲਕੁਲ ਜੀ,
ਤੇ ਅੱਛਾ ਦੂਜਾ ਕਹਿੰਦਾ ਅੱਛਾ ਭਾਈ ਤੁਸੀਂ ਖਾ ਲੈਂਦੇ ਜੇ, ਤੁਸੀਂ ਬੈਲਟਾਂ ਬੜੀਆਂ ਫੇਰਦੇ।
ਖਾ ਲੈਂਦੇ।
ਮੈਂ ਕਿਹਾ ਮੇਰੀ ਗਾਂ ਖਾਣ ਦੀ ਗੱਲ ਨਾ ਜਾ, ਤੂੰ ਮੇਰੀ ਮਿਹਨਤ ਵੇਖ। ਮੈਨੂੰ ਇੱਕ ਜੇ ਮੇਰੇ ਮਨ ਚ ਆ ਗਿਆ ਕਿ ਮੇਰੇ ਤੇ ਇੱਕ ਗੁਲਾਬ ਜਾਮਨ ਨੂੰ ਹੈਵੀ ਹੋ ਜਾਣਾ, ਮੈਂ ਤੇ ਹੋ ਗਿਆ ਬੇਕਾਰ।
ਹਾਂਜੀ।
ਮੇਰੀ ਸੋਚ ਹੋਈ ਨਹੀਂ ਕਿ ਮੈਂ ਗੁਲਾਬ ਜਾਮਨ ਨੂੰ ਹੈਵੀ ਨਹੀਂ ਹੋਣ ਦੇਣਾ ਆਪਣੇ ਤੇ।
ਨਹੀਂ, ਕੁਲਚਾ ਖਾ ਲੈਂਦਾ ਸਹੀ ਰਹਿਣਾ ਸੀ।
ਖਾ ਲਓ ਕਦੀ ਕਦੀ, ਮਿਹਨਤ ਲਾਓ। ਹਾਂ ਫੇਰ
ਉਹ ਫਿਰ ਉੱਥੇ ਮੈਂ ਗਿਆ, ਬਾਹਰ ਤੱਕ ਰਸ਼ ਬੜਾ ਸੀ, ਐਤਵਾਰ ਦਾ ਦਿਨ ਹੈਗਾ ਸੀ ਭਲਵਾਨ ਤੋਂ।
ਅੱਛਾ
ਤੇ ਫਿਰ ਮੈਂ ਰਾਹ ਜਾਣ ਇੱਕ ਭਟੂਰੇ ਵਾਲਾ ਖਾਲੀ ਬੈਠਾ ਹੈ।
ਚਲੋ ਉਹਦਾ ਨਾਂ ਨਾ ਲਈ ਹੁਣ, ਜਿੱਥੋਂ ਖਾਧਾ ਉਹਦਾ ਨਾ ਬਦਨਾਮ।
ਨਹੀਂ, ਨਾ ਕਿਉਂ ਨਹੀਂ ਲੈਣਾ ਉਹਦਾ, ਉਹਨਾਂ ਦੇ ਖਰਾਬ।
ਨਹੀਂ ਭਟੂਰਾ ਕਹਦੇ ਵੈਸੇ ਕਿਉਂ ਨਹੀਂ ਯਾਰ, ਨਹੀਂ ਚੱਲ ਜਿਹੜਾ ਵੀ ਹੈਗਾ।
ਉਹ ਅੰਤਰਯਾਮੀ ਜਗ੍ਹਾ ਵਾ। ਤੇ ਉਹ ਮੇਰੇ ਕੋਲ ਚਾਰ ਭਟੂਰੇ ਖਾ ਲਏ, ਉਹ ਗੰਦੇ ਤੇਲ ਵਾਲੇ ਹੈਗੇ, ਮੈਨੂੰ ਉਹਦੇ ਪਤਾ ਲੱਗ ਗਿਆ ਕੁਛ ਹੋਣ ਲੱਗ ਪਿਆ ਸੀ। ਤੇ ਮੈਂ ਜਦੋਂ ਭਾਈ ਨਾਲ ਬੈਠਾ ਗੱਡੀ, ਭਾਈ ਕਹਿੰਦੇ ਖਾ ਕੇ ਆਇਆ ਕੁਛ? ਮੈਂ ਕਿਹਾ ਉਹ ਕਰੋ ਰੋਟੀ ਖਾ ਕੇ ਆਇਆ।
ਉਹ ਫਿਰ ਨਾ ਸ਼ੀਸ਼ੇ ਸ਼ੀਸ਼ੇ ਬੰਦ ਕਰਕੇ ਇਹਨੂੰ ਘਾਉ ਮਾਉ ਕਿਤੇ ਹੁੰਦਾ ਹੀ ਗਿਆ।
ਕੰਮ ਹੁੰਦਾ ਗਿਆ।
ਇਹਨੇ ਕਿਤੇ ਪੰਜਾਬੀ ਜੋ ਕਹਿੰਦੇ ਨਹੀਂ ਐ, ਉਹ ਵੱਟ ਛੱਡੀ ਮੜਿਆ, ਸਾਹ ਵੱਟ ਛੱਡਿਆ।
ਤੇ ਫਿਰ ਜਦੋਂ ਉੱਥੇ LPU ਗਏ ਸੀ ਨਾ, ਉੱਥੇ ਮੈਂ ਉਹ ਬਾਥਰੂਮ ਜਾ ਕੇ ਉਲਟੀ ਕਰ ਲਈ, ਉਹ ਫੇਰ ਭੁੱਖ ਲੱਗ ਗਈ ਮੈਨੂੰ।
ਨਹੀਂ ਨਹੀਂ, ਲਵਲੀ ਯੂਨੀਵਰਸਿਟੀ ਉਲਟੀਆਂ ਕਰਕੇ ਆਇਆ ਤੂੰ ਤਾਂ ਕਿਹਾ ਮੈਂ ਬਾਥਰੂਮ ਜਾਣਾ।
ਉਹ ਬਾਥਰੂਮ
ਇਹ ਅੱਛਾ, ਇਹ ਉਹਦੇ ਬਾਥਰੂਮ ਲੱਭਦਾ ਫਿਰਦਾ, ਇਹਨੂੰ ਬਾਥਰੂਮ ਲੱਭਾ ਨਹੀਂ ਆ। ਤੇ ਮੈਂ ਵੀ ਐਵੇਂ ਪੁੱਛਿਆ, ਮੈਂ ਕਿਹਾ ਵੀ ਲੈਟਰਿਨ ਆਈ ਆ? ਨਹੀਂ ਨਹੀਂ, ਪਿਸ਼ਾਬ ਆਇਆ। ਕਿਹੜਾ ਪਿਸ਼ਾਬ? ਜਿਹੜਾ ਅੱਧਾ ਘੰਟਾ ਪਿਸ਼ਾਬ ਨਹੀਂ ਨਿਕਲਿਆ। ਤੇ ਜੋ ਉੱਥੇ ਕੀਤੀਆਂ ਉਲਟੀਆਂ ਲਵਲੀ ਇੰਸਟੀਚਿਊਟ।
ਤੇ ਉਹ ਫੇਰ ਮੈਨੂੰ ਤੇ ਉਲਟੀਆਂ ਕੀਤੇ ਭੁੱਖ ਲੱਗ ਗਈ। ਉੱਥੇ ਕੰਟੀਨ 'ਚ ਗਿਆ, ਉਹ ਹੁੰਦੇ ਸੀ ਵੇਸਣ ਵਾਲੀ ਬ੍ਰੈਡ ਹੈਗੀ ਸੀ, ਉਹ ਵੀ ਤਲੀ ਹੋਈ ਸੀ, ਮੈਂ ਫੇਰ ਉਹ ਖਾ ਲਈ।
ਨਾਲ ਬੰਦਾ ਰਹਿਣ ਦੇ ਬਾਵਜੂਦ ਵੀ ਵੇਖੋ ਸ਼ਦਾਈ।
ਵੇਖ ਲਓ ਗੱਲ। ਹਾਂ।
ਮੈਨੂੰ ਦੱਸ ਦੇ, ਮੈਂ ਤੈਨੂੰ ਫਰੂਟ ਖਵਾ ਦਾਂ, ਮੈਂ ਵੀ ਤੁਹਾਡੇ ਨਾਲ ਹੀ ਆ। ਦੱਸ ਉਹ ਟਾਈਗਰ ਜੋ ਟਾਈਗਰ ਨਹੀਂ ਖਾਣਾ, ਤੈਨੂੰ ਜ਼ਿਆਦਾ ਭੁੱਖ ਲੱਗੀ ਆ। ਫਿਰ ਇਹ ਜਦੋਂ ਇਹ ਠੀਕ ਨਹੀਂ ਨਾ, ਮੈਂ ਤਾਂ ਬੈਗ ਫੋਲਿਆ, ਬੈਗ 'ਚੋਂ ਕੁਰਕੁਰੇ ਵੀ ਨਿਕਲੇ ਆ।
ਉਹੀ ਨਾ।
ਕਹਿਣ ਦਾ ਭਾਵ ਇਹ ਆਪਾਂ ਵਲੌਗ 'ਚ ਕਹਿਣ ਡਿਆ ਵੀ ਕੱਲ ਨੂੰ ਕਿਸੇ ਨੇ ਸਾਡਾ ਕਸੂਰ ਕੱਢ ਦੇਣਾ ਤੇ ਤੁਹਾਡੇ ਸਾਹਮਣੇ।
ਨਹੀਂ, ਮੈਂ ਕਿਹਾ, ਮੈਂ ਘਰ ਜਾ ਕੇ ਕਿਹਾ ਵੀ ਆ, ਮੈਂ ਕਿਹਾ ਸਵੇਰੇ ਗਲਤੀ ਨਾਲ ਭਟੂਰੇ ਖਾ ਲਏ ਸੀ, ਉਹਦੇ ਕਰਕੇ ਛਾਤੀ ਜਾਮ ਹੋ ਗਈ ਸਾਰੀ।
ਪਰ ਭਾਈ ਦੇ ਮੱਝ ਭਾਜੀ ਕਹਿੰਦੇ ਜਦੋਂ ਜਾਂਦਾ ਉਦੋਂ ਬਿਮਾਰ ਹੋ ਜਾਂਦਾ।
ਭਾਈ ਦੇ ਉਹ ਹੋਏ ਆ, ਸਿਆਣੇ ਬੰਦੇ ਇਹ ਕਹਿ ਹੀ ਦਿੰਦੇ ਆ।
ਪਰ ਇਹ ਚੀਜ਼ ਨੂੰ ਸੁਧਾਰ, ਗੰਦ ਨਹੀਂ ਖਾਈ ਜਾਂਦਾ। ਖਾਸ ਕਰਕੇ ਵਲੌਗ ਦੇ ਵਿੱਚ ਵੀ ਮੈਂ ਕਹਿੰਦਾ ਵਾਂ, ਕੋਈ ਵਰਕਆਊਟ ਕਰਦਾ ਭਾਵੇਂ ਨਹੀਂ ਕਰਦਾ, ਰਾਤ ਨੂੰ ਸੌਣ ਲੱਗਿਆ ਤੇ ਦਿਨੇ ਖਾਲੀ ਪੇਟ ਹਮੇਸ਼ਾ ਲਾਈਟ ਤੇ ਵਧੀਆ ਖਾਓ।
ਪੋਹਾ।
ਪੋਹਾ ਨਹੀਂ ਮੈਂ ਕਿਹਾ, ਵਧੀਆ ਖਾ ਲਓ।
ਦੋ ਵਧੀਆ ਤੇ ਲਾਈ।
ਪਹਿਲਾਂ ਦੇ ਖਾਲੀ ਪੇਟ ਸਾਰੇ ਜਣੇ, ਤੁਹਾਨੂੰ ਇੱਕ ਵਲੌਗ 'ਚ ਮੈਂ ਕਹਦਾ ਜੋ ਮੈਂ ਕਰਦਾ, ਭਾਵੇਂ ਕਿਸੇ ਨੇ weight ਵਧਾਉਣਾ ਤੇ ਭਾਵੇਂ ਘਟਾਉਣਾ, ਉਹਦੇ ਨਾਲ ਕੋਈ ਇਹ ਚੀਜ਼ ਮੈਟਰ ਨਹੀਂ ਕਰਦੀ। 1 ਲੀਟਰ ਪਾਣੀ ਲਓ ਸਾਰੇ ਜਣੇ, man, woman, male, female, children, kids, everything, ਸਾਰੇ 1 ਲੀਟਰ ਪਾਣੀ ਲਓ 12 ਮਹੀਨੇ ਨਾਲੇ ਉਹਦੇ ਵਿੱਚ 2-2.5 ਚਮਚੇ ਸੌਂਫ। ਪਹਿਲਾਂ ਮੈਨੂੰ ਕੋਈ ਦੱਸੋ ਵੀ ਸੌਂਫ ਮਾੜੀ ਚੀਜ਼ ਹੈ?
ਨਹੀਂ, ਚੰਗੀ ਚੀਜ਼।
ਪਹਿਲਾਂ ਆਪਾਂ ਕੀ ਕਰਦੇ ਨੇ ਹਾਂ, ਜਦੋਂ ਪੁਰਾਣੇ ਜ਼ਮਾਨੇ ਦੇ ਵਿੱਚ ਉਦੋਂ ਸੌਂਫ ਵਰਜਨ ਵੀ ਨਹੀਂ ਹੈਗਾ ਸੀ, ਆਪਾਂ ਗੁੜ ਖਾਣਾ। ਗੁੜ ਕੀ ਕਰਦਾ ਵਾ? ਗੁੜ ਤੁਹਾਡਾ ਜਿਹੜਾ ਅੰਦਰੋਂ ਡਸਟ ਹੈ ਨਾ, ਡਸਟ, ਇਹਨੂੰ ਖਤਮ ਕਰਦਾ। ਪੁਰਾਣੇ ਟੋਟਕਾ ਹੁੰਦਾ ਸੀ ਇਹ ਕਿ ਕਣਕ ਕੁਣਕ ਵੱਢ ਕੇ ਜਾਂ ਭਰੀਆਂ ਭਰੀਆਂ ਨਾਲ ਜਾਂ ਗੁੜ ਲਿਆ, ਪਿੱਛੋਂ ਦੀ ਲੋਕੀ ਗੁੜ ਖਾਂਦੇ ਹੁੰਦੇ ਸੀ। ਪਿੱਛੋਂ ਦੀ ਨਹੀਂ, ਜਦੋਂ ਕੰਮ ਖਤਮ ਹੋ ਜਾਣਾ ਤੂੰ ਹੱਸ ਪਿਆ। ਫਿਰ ਅੱਜ ਕੱਲ੍ਹ ਹੁਣ ਤੁਸੀਂ ਜਾਂਦੇ ਜੇ ਕਿਤੇ ਵੀ, ਤੁਹਾਨੂੰ ਸੌਂਫ ਮਿਲਦੀ ਖਾਣੇ ਤੋਂ ਬਾਅਦ। ਕਿਉਂ ਮਿਲਦੀ ਆ? ਤੁਹਾਡਾ ਖਾਣਾ ਇੱਕ ਡਾਈਜੈਸਟ ਕਰਦੀ ਆ, ਇੱਕ ਮਾੜੀ ਮੋਟੀ ਮੂੰਹ ਚੋਂ ਸਮੈਲ ਨਹੀਂ ਆਉਂਦੀ। ਦੋ ਕੰਮ ਹੋ ਗਏ, ਇੱਕ ਪੰਥ ਦੋ ਕਾਜ ਹੋ ਗਏ। ਸਵੇਰੇ 1 ਲੀਟਰ ਪਾਣੀ ਲੈ ਲਓ, 2-3 ਚਮਚੇ ਸੌਂਫ ਦੇ ਪਾ ਲਓ। ਇਹ ਆਪਣਾ ਆਪਣੇ ਹੱਥੀਂ ਆਪਣਾ ਆਪੇ ਕਾਜ ਸਵਾਰਨਾ ਸਾਰਿਆਂ ਨੇ। ਵਿਆਹੇ ਨੇ ਬੁੱਢੀ ਨੂੰ ਨਹੀਂ ਕਹਿਣਾ ਤੇ ਕੁਆਰੇ ਨੇ ਮਾਂ ਨੂੰ ਨਹੀਂ ਕਹਿਣਾ। ਤੂੰ ਵੀ ਸੁਣ ਲਾ ਓਏ ਕੁਰਕੁਰੇ ਕਾਂਡ, ਜੁੱਤੀ ਉਹ ਫਿਰ ਵੀ ਯਾਦ ਪਿਆ ਕਰੇ। 1 ਲੀਟਰ ਪਾਣੀ, 2 ਚਮਚੇ ਸੌਂਫ, 1 ਚਮਚਾ ਜੀਰਾ ਪਾ ਲਓ, ਅੱਧਾ ਚਮਚਾ ਜਵੈਣ ਪਾ ਲਓ। ਜਵੈਣ ਜ਼ਿਆਦਾ ਤਾਂ ਨਹੀਂ ਪਾਉਣੀ, ਕਈਆਂ ਨੂੰ ਕਨਸਟੀਪੇਸ਼ਨ ਹੋ ਸਕਦੀ ਹੈ। ਮੇਥਰੇ ਹੁੰਦੇ ਨਾ ਮੇਥਰੇ, ਪਤਾ, ਥੋੜੇ ਕੁ ਉਹ ਪਾ ਲਓ। ਹਰੀਆਂ ਲਾਚੀਆਂ ਦੋ, ਅੱਜ ਕੱਲ੍ਹ ਰੰਗ ਵਾਲੀਆਂ ਵੀ ਆਉਂਦੀਆਂ, ਉਹ ਨਹੀਂ ਦੂਜੀਆਂ। ਉਹਨੂੰ ਪਹਿਲਾਂ ਕਹਿ ਦੇਣ ਰੰਗ ਵਾਲੀ ਲਾਚੀ ਦਿੱਤੀ ਨਾ, ਜੁੱਤੀ ਬੜੀ ਫੇਰੂੰਗਾ ਜੀ ਮੈਂ।
ਇੰਸਪੈਕਟਰ ਦਾ ਛਾਪਾ ਮਰਾ ਦੂੰਗੇ, ਸੌਂਫ ਨੂੰ ਵੀ ਰੰਗ ਲਾ ਕੇ ਦੇਣ ਡਏ।
ਹਾਂ, ਸਾਹਮਣੇ ਨਹੀਂ ਲੱਗਦੇ।
ਮੇਰੇ ਨਾਲ ਹੋਇਆ ਏ।
ਹਾਂਜੀ।
ਹਾਂ, ਮੇਰੇ ਨਾਲ ਹੋਇਆ ਇਹ ਕੰਮ। ਪਾਣੀ ਦੇ ਵਿੱਚ ਜਦੋਂ ਉਬਾਲੀ ਨਾ, ਉੱਪਰ ਗ੍ਰੀਨ ਗ੍ਰੀਨ ਤਰ ਕੇ ਆ ਗਿਆ।
ਆ ਗਿਆ, ਆ ਗਿਆ।
ਉੱਪਰ ਮੈਂ ਪਹਿਲਾਂ ਕਿਹਾ ਨਾ ਕਿ ਪਿਓਰ ਦਹੀਂ ਭਾਵੇਂ ਪੈਸੇ ਵੱਧ ਲਾ ਲਾ, ਹਰ ਕੰਮ ਯਾਰ ਡੁਪਲੀਕੇਟ ਹੋਣ ਲੱਗ ਪਿਆ। ਉਸ ਤੋਂ ਬਾਅਦ ਜੇ ਤੇ ਕਿਸੇ ਨੇ ਭਾਰ ਘਟਾਉਣਾ, ਥੋੜਾ ਅਦਰਕ ਦਾ ਰਸ ਮਾੜਾ ਜਿਹਾ ਉਹ ਪਾ ਲਓ, ਕਾਲੀ ਮਿਰਚ ਪਾ ਲਓ, ਕਾਲਾ ਨਮਕ ਮਾੜਾ ਜਿਹਾ। ਜੇ ਕਿਸੇ ਨੇ ਭਾਰ ਘਟਾਉਣਾ, ਉਹਨੂੰ ਠੰਡਾ ਹੋ ਕੇ ਗਲਾਸ 'ਚ ਪਾ ਲਓ, ਉਹਦੇ ਵਿੱਚ ਅੱਧਾ ਨਿੰਬੂ ਨਿਚੋੜ ਲਓ ਤੇ ਨਾਲ ਉਹਦੇ ਐਪਲ ਤੇ ਜਾਂ ਕੈਂਡੀ ਆਵਲਾ ਇੰਨਾ, ਕਿਆ ਬਾਤ। ਉਸ ਤੋਂ ਬਾਅਦ ਜਾ ਦੋ ਭਟੂਰੇ ਖਾ ਲਾ 2 ਘੰਟੇ ਬਾਅਦ ਚੰਗੇ, ਓਕੇ ਰਿਪੋਰਟ। ਖਾਲੀ ਪੇਟ ਤੁਹਾਨੂੰ ਜਿਹੜਾ ਅੱਧੇ ਘੰਟੇ ਬਾਅਦ ਪਿਸ਼ਾਬ ਆਉਣਾ, ਅਰੇ ਕਿਆ ਬਾਤ, 10 ਚੋਂ 10 ਨੰਬਰ। ਜਿਨ੍ਹਾਂ ਨੂੰ ਕਈ ਆ ਜਾਸਤੀ ਮੁੱਛਾਂ ਵਾਲੇ ਨੂੰ ਸਵਾਦ ਨਹੀਂ ਲੱਗਦਾ, ਆਹ ਬੜੇ ਸਵਾਦ ਲੈਂਦਾ ਜੁੱਤੀਆਂ ਵਾਲਾ, ਜੁੱਤੀਆਂ ਵਾਲਾ ਚੌਲ ਬੜੇ ਖਾਂਦਾ, ਉਹ ਥੋੜਾ ਗੁੜ ਪਾ ਲਓ, ਉਹ ਪਾਣੀ ਪੀ ਲਓ ਖਾਲੀ ਪੇਟ। ਜੇ ਤੇ ਤੁਹਾਨੂੰ ਮਾੜੀ ਮੋੜ ਭੁੱਖ ਹੈ ਤੇ ਜਿਮ ਲਾਉਣਾ, ਫਿਰ ਕੋਈ ਐਪਲ ਬਨਾਨਾ ਨੂੰ ਛੱਡ ਕੇ ਕੋਈ ਨਾ ਕੋਈ ਫਰੂਟ ਨਾਲ ਖਾ ਲਓ। ਯਾਨੀ ਕਿ ਇਹ ਚੀਜ਼ ਮੈਂ ਕਰਦਾ ਵਾਂ, ਅੰਗੂਰ ਖਾ ਲਓ, ਔਲਾ ਉਹ ਹੈ ਸ਼ਦਾਈ ਵਲੌਗ ਦੇ ਵਿੱਚ ਪਾਤਾ ਸਾਰਾ ਕੁਝ, ਵਿੱਚੋਂ ਕੱਢ ਲਈ, ਐਡਿਟ ਕਰ ਲਈ।
ਇਹ ਲਿਖ ਕੇ ਦੋ ਭਾਈ, ਮੈਨੂੰ ਯਾਦ ਨਹੀਂ ਰਿਹਾ ਕੁਛ। ਅੱਛਾ। ਅੱਛਾ।
ਸਾਰੇ ਜਣੇ ਕਰੋ ਕਰੋ ਵਲੌਗ ਦੇ ਵਿੱਚ ਤੁਹਾਨੂੰ। ਤਾਂ ਮੈਂ ਕਹਿੰਦਾ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੇਖਿਆ ਕਰੋ, ਬੜਾ ਕੁਝ ਗਾਂਹ ਵੀ ਪਾਵਾਂਗੇ ਤੁਹਾਨੂੰ, ਐਕਸੇ ਪਾਇਆ ਕਰਾਂਗੇ।
ਸੁਣ ਲਿਆ ਨਾ ਮੇਰੇ ਘਰ ਦੇ ਬਣਾ ਲਿਆ ਇਹਨਾਂ ਨੇ।
ਇਹ ਸਾਰੇ ਖਾਲੀ ਪੇਟ ਪਾਓ ਕਰੋ। ਉਸ ਤੋਂ ਬਾਅਦ ਫੇਰ ਸ਼ੁਰੂ ਕਰੋ 1-2 ਘੰਟੇ ਬਾਅਦ ਖਾਣਾ ਪੀਣਾ, ਤੇ ਰਾਤ ਨੂੰ ਲੇਟਣ ਤੋਂ ਪਹਿਲਾਂ 3 ਘੰਟੇ ਪਹਿਲਾਂ ਜੋ ਖਾਣਾ ਖਾ ਲਓ, ਤੇ ਸੌਣ ਲੱਗਿਆ ਦੁੱਧ ਨਹੀਂ ਪੀਣਾ, ਦੁਪਹਿਰੇ ਪੀ ਲਓ, ਠੀਕ ਹੈ।
ਹੁਣੇ ਬੜੇ ਲੱਗਣ ਦੇ ਭਾਈ ਇਹ।
ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਭਾਜੀ ਇਹਦੇ ਵਿੱਚ ਨਵੀਂ ਨਵੀਂ ਐਕਸਰਸਾਈਜ਼।
ਬਾਇਓ ਦੇ ਵਿੱਚ ਪਾਇਆ ਆਪਾਂ ਸਾਰਾ ਨਾ ਇੰਸਟਾਗ੍ਰਾਮ।
ਬਾਇਓ 'ਚ ਇੰਸਟਾਗ੍ਰਾਮ ਓਪਨ ਕਰੋਗੇ, ਬਾਇਓ ਦੇ ਵਿੱਚ ਲਿੰਕ ਹੈਗਾ ਆ, ਕਲਿੱਕ ਕਰੋਗੇ ਤਾਂ ਸਿੱਧਾ YouTube open ਹੋਏਗਾ। ਸਬਸਕ੍ਰਾਈਬ ਕਰੋ ਤੇ ਨਵੀਂ ਨਵੀਂ ਵੀਡੀਓ ਆਉਂਦੀਆਂ ਰਹਿੰਦੀਆਂ, ਡਾਈਟ ਬਾਰੇ, ਐਕਸਰਸਾਈਜ਼ ਬਾਰੇ, ਹੋਰ ਵੀ ਜ਼ਿੰਦਗੀ ਦੀਆਂ ਕਈ ਗੱਲਾਂ, ਗਿਆਨ ਵਿਚਾਰ, ਹਰ ਇੱਕ ਚੀਜ਼ ਇਹਦੇ ਵਿੱਚ ਹੁੰਦੀ ਹੈ।
ਆਪਣਾ ਫੋਨ ਲਈ ਉਹ ਵਿਖਾ ਦੀ ਨਾਲ ਵਲੌਗ ਦੇ ਵਿੱਚ ਹੀ YouTube ਨੂੰ ਫੋਨ ਲਈ, ਇੰਸਟਾਗ੍ਰਾਮ ਖੋਲੀ।
ਤੇ ਸਾਰੇ ਜਾਣੇ ਫੋਲੋ ਕਰੋ।
ਸਹਿਮਤ ਸਾਹਿਬ, ਹਰ ਮੁੰਡਾ ਕਹਿੰਦਾ ਸਰੀਰ ਬਣਾਉਣਾ, ਸਰੀਰ ਬਣਾਉਣਾ, ਮਿੰਟੋ ਕਿੰਨੇ ਚਿਰ ਚ ਬਣੂਗਾ? ਸਰੀਰ ਬਣਾਉਣ ਦਾ ਬਾਰੇ ਉਹਨਾਂ ਨੂੰ ਕਿਹਾ ਕਰੀਏ ਕਿ ਮੇਨਟੇਨ ਬਾਰੇ ਜ਼ਿਆਦਾ ਜ਼ਰੂਰੀ ਹੈ?
ਬਣਾ ਤੇ ਲੈਣਗੇ, ਮੇਨਟੇਨ ਤੇ ਹੋਣਾ ਨਹੀਂ ਭਾਈ, ਮੇਨਟੇਨ ਨਹੀਂ ਹੁੰਦਾ।
ਮੇਨਟੇਨ ਔਖਾ ਨਾ।
ਸਾਰਿਆਂ ਦੇ ਹੋਣਾ, ਲੌਗਇਨ ਕਰ ਲਓ।
ਚਲੋ ਆਹ ਵੇਖੋ, ਸਬਸਕ੍ਰਾਈਬ ਆ ਆਪਣਾ।
ਇਹ ਵਲੌਗ
ਆਹ ਸਬਸਕ੍ਰਾਈਬ ਨੱਪ ਦਿਓ।
ਇਹ ਤੇ ਜਿਨ੍ਹਾਂ ਨੂੰ ਆਪਾਂ ਵਿਖਾਉਣ ਦੇ ਉਹਨਾਂ ਨੇ ਕੀਤਾ ਹੀ ਆ, ਬਾੜੀ ਵੀ ਆਪਣੇ ਦੋਸਤਾਂ ਮਿੱਤਰਾਂ ਨੂੰ ਕਹਿਣਗੇ ਨਾ ਇਦਾਂ ਕਰ ਲਿਆ ਕਰੋ, ਤੇ ਕਈ YouTube ਤੇ ਸਰਚ ਮਾਰ ਲੈਂਦੇ ਨਾ।
ਫਿਰ ਤੋਂ ਦਿਖਾ ਦਿੰਨੇ ਆ।
ਹਾਂ ਹੂੰ
ਇੰਸਟਾਗ੍ਰਾਮ ਓਪਨ ਕਰੋਗੇ, YouTube link ਨੂੰ ਕਲਿੱਕ ਕਰੋ ਤੇ ਸਬਸਕ੍ਰਾਈਬ ਨੂੰ ਕਲਿੱਕ ਕਰ ਦਿਓ, ਬੈਲ ਆਈਕਨ ਨੂੰ ਕਲਿੱਕ ਕਰ ਦਿਓ, ਹਰ ਪਹਿਲੀ ਨੋਟੀਫਿਕੇਸ਼ਨ ਤੁਹਾਨੂੰ ਆ ਜਾਇਆ ਕਰੇਗੀ ਵੀਡੀਓ ਪੋਸਟ ਹੁੰਦਿਆਂ ਸਾਰ ਹੀ।
ਵਾਹ, ਇੰਨਾ ਹੀ ਕੰਮ ਹੈ।
Thank you.
Thank you.
Thank you.
ਤੂੰ ਚੀਟਿੰਗ ਨਹੀਂ ਕਰਨੀ, ਠੀਕ ਆ? ਇਹ ਡਾਈਟ ਸਾਰੇ ਜਣੇ ਫੋਲੋ ਕਰ ਲਓ, ਛੋਟੇ ਵੱਡੇ ਜਿੰਨੇ ਵੀ ਸਾਰੇ ਜਣੇ, ਪਾਣੀ ਜ਼ਰੂਰ ਪੀਆ ਕਰੋ। Thank you so much. ਜਾਓ ਹੁਣ ਦੁਕਾਨ ਤੇ ਜਾ ਕੇ ਪੈਸੇ ਵੱਟੋ, ਵੇਚੋ ਪਾਪੜ।
ਸਾਹਿਲ, ਇੱਕ ਬੜੀ ਪ੍ਰੋਬਲਮ ਆਉਂਦੀ, ਤੂੰ ਤੇ ਬੇਟਾ ਨਵਾਂ, ਤੇਰੇ ਨਾਲ ਪਿਆਰ ਬੜਾ ਪੈ ਗਿਆ। 33 ਰੁਪਏ ਲੈਣੇ ਆਪਾਂ ਮੁੰਡੇ ਕੋਲ, ਤੇਰੇ ਸਾਹਮਣੇ ਵਲੌਗ ਪਾਉਣੇ, ਰੀਲਾਂ ਪਾਉਣੀ, ਐਕਸਰੇ ਲਵਾਉਣੀ, ਸਾਨੂੰ ਲਿਸਟ ਲੈਣੀ ਪੈਂਦੀ ਹੈ। ਤੂੰ ਮਹੀਨੇ ਦੇ ਵਿੱਚ ਇਹ ਚੀਜ਼ ਨੂੰ ਫੋਲੋ ਕਰ ਲੈ। ਜੇ ਕੱਲ 1 ਤਰੀਕ ਆ ਕਰਦਾ ਆਹ ਭਾਈ ਨੇ ਲਿਖਿਆ, ਭਾਈ ਨੂੰ ਲਿਖਿਆ, ਇਹਨਾਂ ਨੂੰ ਕਹਿ ਦੇਣਾ ਨਹੀਂ ਨਹੀਂ ਲਿਖਿਆ ਕਰਨਾ, ਸਾਰਾ ਸਮਝਾ ਦੇਣਾ। ਫੀਸ ਤੂੰ ਦੇਤੀ ਹੈ, ਦੱਸ ਦੇ ਮੁੰਡੇ ਨੂੰ। ਸਮਝਾਵਾ ਭਾਈ ਨੂੰ, ਤੂੰ ਫੀਸ ਦੇਤੀ ਹੈ ਨਾ, ਉਹਨਾਂ ਨੂੰ ਇਹ ਸਮਝਾਣਾ ਵੀ ਮੇਰਾ ਨਾਂ ਨਹੀਂ ਲਿਖਣਾ, ਤੂੰ ਕਹਿਣਾ ਬੜੇ ਆਪਣਾ।
ਇਹ ਤੇ ਵੀ ਨਹੀਂ। ਹਾਂਜੀ। ਮੇਰਾ ਨਾਮ ਨਹੀਂ ਨਾ ਵੀ ਤੇ ਦਿੱਤੀ।
ਹਾਂ, ਅੱਗੋਂ ਤੋਂ ਅੱਗੋਂ ਤੋਂ ਫੀਸ ਜੇ
ਠੀਕ ਹੈ, ਠੀਕ ਹੈ, ਨਹੀਂ ਲਿਖਿਆ ਜਾਏਗਾ।
ਅਰਮਾਨ।
ਕੱਲ ਕੀ ਠੱਡਾ ਪਿਆ ਵਾ।
ਉਹ ਪਤਾ ਨਹੀਂ, ਨੀਂਦ ਆਈ ਪਈ ਹੈ ਜ਼ਿਆਦਾ।
ਸੋਨਾ ਜਾ ਕੇ ਘਰ ਜਾਓ, ਫੀਸ ਤੇ ਆ ਗਈ, ਹੁਣ ਘਰ ਜਾਓ।
ਬੜੇ ਤੋਇਆ ਨਾ ਮੈਨੂੰ ਤਾਂ ਤੰਨੇ ਤੁੰਨੇ ਮੰਦੇ ਆ, ਇਹ ਕੰਮ ਨਹੀਂ ਆਦਾ, ਉਹ ਨਹੀਂ ਕੰਮ ਆਦਾ।
ਚੱਲ ਨਾਂ ਤੇ ਘਟਾ ਲਾ ਫਿਰ ਉੱਥੋਂ ਕਹਿਣਾ ਨਾ।
ਨਹੀਂ ਨਹੀਂ, ਇਹ ਗੱਲ ਕਰਨਾ ਚਾਹੁੰਦਾ ਵਾ, ਤੂੰ ਖੁੱਲ ਕੇ ਗੱਲ ਕਰ, ਇੱਧਰ ਵੇਖ। ਤੂੰ ਕਿਆ ਇੱਕ ਮੈਸੇਜ ਦੇ।
ਇਹ ਮੈਂ ਤੇ ਤੈਨੂੰ ਦੇਣਾ ਚਾਹੁੰਦਾ ਮੈਂ।
ਚੱਲ ਇਹਨੂੰ ਦੇ।
ਹਾਂ, ਬੋਲ।
ਬਹੁਤ ਜ਼ਿਆਦਾ ਹੋਲੀ ਚਲਾ, ਤੂੰ ਬਹੁਤ ਜ਼ਿਆਦਾ ਚਲਾਉਂਦਾ।
ਹੂੰ।
ਮੈਂ ਕਿਹਾ ਲੋਕਾਂ ਨੇ ਲੱਤਾਂ ਬਾਹਾਂ ਦਿੱਤੀਆਂ, ਤੂੰ ਆਪਣੀ ਲੱਤਾਂ ਬਾਹਾਂ ਦੋਨੀ ਆ।
ਮੇਰੇ ਕੋਲ ਤਾਂ ਹੁਣ ਮੋਟਰਸਾਈਕਲ ਵੀ ਨਹੀਂਗਾ, ਏਜੰਸੀ ਲੱਗਾ ਹੀ।
ਤੂੰ ਰਹਿਣ ਦਾ। ਵੱਜੀ ਨਾ ਹੋਈ ਤਾਂ ਤੈਨੂੰ ਸਮਝ ਆਉਂਦੀ। ਸਾਰੇ ਵੀਰੋ, ਮੇਰੇ ਭਰਾ ਇਹ ਬਹੁਤ ਗੱਲ ਤੇਰੇ ਤੇਰੇ ਮੋਹ ਦੇ ਚਲਾਉਂਦੇ ਹੋਲੀ ਚਲਾਓ। ਹੁਣੇ ਮੇਰਾ ਐਕਸੀਡੈਂਟ ਹੋਦਾ ਹੀ, ਮੈਂ ਆਂਦਾ ਮੈਂ ਤੋਂ ਜਿਮ ਤੋਂ, ਇਹ ਬਹੁਤ ਜ਼ਿਆਦਾ ਭਾਈ ਫੋਨ ਦਾ ਤਾਂ ਪਤਾ ਦਿੱਲੀ ਨਾ ਮਤਲਬ ਜਿੰਨਾ ਬਲ ਬਲ ਐ ਕਰੀ ਜਾਵੇ।
ਫੇਰ
ਮੈਂ ਕਿਹਾ ਅੰਨਾ ਵਾ ਕੀ ਬੋਲੇ?
ਤੇ ਨਹੀਂ।
ਮੈਂ ਕਿਹਾ ਤੂੰ ਅੰਨਾ ਵਾ ਦੀ ਬੋਲੇ। ਮੈਂ ਭਰਾ ਦੋਨਾਂ ਨਹੀਂ ਤੈਨੂੰ ਮੈਂ ਵਾਲੇ ਤੇ ਮੈਂ ਲਵਾਵਾਂ ਤੋਨਾ ਵਾ ਤੇ ਨਹੀਂ ਤੇ ਕੁੱਤੇ ਆ ਬੋਲੇ ਲਾ ਚਾਰ ਚਾਰ ਪੰਜ ਬੰਦੇ ਮੇਰੇ ਆਣ ਬਵਾਨੇ ਦੇ ਬੰਦੇ ਹੋਏ ਮੇਰੇ ਆਣ ਬਵਾਨੇ।
ਉਹ ਬੰਦੇ ਇਕੱਠੇ ਹੋ ਗਏ ਤੇ ਤੇਰੇ ਕੋਲ ਨਹੀਂ ਕੋਈ ਦਾਤਰ ਦੂਤਰ? ਦਾਤਰ ਰੱਖਿਆ ਕਰ ਕੋਲ, ਲਿਆ ਦਵਾਂ ਦਾਤਰ ਪਿੰਡੋਂ।
ਆਪਾਂ ਜੋ ਪਰਮਾਤਮਾ ਨਾ ਆਪਾਂ ਮਾਂ ਬੁੜੀ ਆ ਜਾਂਦੇ ਹੋਏ, ਆਪਾਂ ਮੂੰਹ ਨਾ ਬੋਲੀ ਦਾ ਸੋ ਬੋਲੀ ਉਹ ਜਾ ਇਹ ਮੁੰਡੇ ਆਏ ਭਾਈ ਥੋੜੀ ਗਲਤੀ ਹੈ, ਬਾਹਰ ਚਲੇ ਤੇ ਪੈਰ ਉਤਰ ਜੇ।
ਨਹੀਂ ਬਚਾ ਹੋਇਆ ਤੇਰਾ।
ਮੈਂ ਨਾ ਵੇਲਾ ਨਾ ਤੈਨੂੰ, ਮੈਂ ਨਾ ਵੀ ਰਾਣੇ ਦਾ ਰੋਬ ਜਿੰਮ ਤੇ ਆ ਵੀ ਜਿੰਨੂੰ ਮੱਚੀ ਲੈ ਜੀ।
ਪਰ ਉਹ ਤੇਰਾ ਬੜਾ ਆ ਵੇਖੀ ਕਿਤੇ ਬਦਮਾਸ਼ੀ ਸ਼ਰਿਆ ਵੀ ਕਰ ਲੱਗ ਪਿਆ ਸਾਹਿਲ।
ਓਏ ਹੋਏ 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 ਹੋਏ।
ਯਾਰ ਉਹ ਗਲਤੀ ਹੋਈ, ਮੇਰੀ ਗਲਤੀ ਹੋਵੇ ਤੇ ਮੈਂ ਮੰਨਦਾ ਮੇਰੀ।
ਸਾਹਿਲ ਅੱਜ ਐਕਸੇ ਲਾਈਏ ਬੇਟਾ, ਅੱਜ ਦਾ ਜ਼ਮਾਨਾ ਇਹ ਆਪਣਾ ਬਚਾਅ ਆਪ ਰੱਖਣਾ ਪੈਂਦਾ ਵਾ ਸੋਹਣਿਆ ਹੀਰਿਆ, ਆਪ ਰੱਖਣਾ ਪੈਣਾ ਤੈਨੂੰ। ਚਲੋ ਲਾਈਏ ਫਿਰ ਐਕਸੇ, ਆ ਖਿੱਚ ਕੇ ਲਾਈਏ। Okay, thank you. Hello, ਇਹ ਬੰਦੇ ਦਾ ਮੈਸੇਜ ਵੀ ਮੈਂ ਨਾਲ ਮੈਂਸ਼ਨ ਕਰ ਦਾਂਗਾ YouTube vlog ਦੇ ਵਿੱਚ। ਦੋ ਬੱਚੇ ਆ, ਘਰ ਦਾ ਕੰਮ ਹੈ ਨਾ, ਛੁੱਟੀ ਮੰਗੀ ਸਵੇਰੇ, ਕਹਿੰਦਾ ਉਸਤਾਦ ਜੀ ਅੱਜ ਬੰਦਾ ਨਹੀਂ ਆਇਆ ਤੇ ਛੁੱਟੀ। ਮੈਂ ਕਿਹਾ ਪਹਾੜੀਆ ਮੈਨੂੰ ਨਹੀਂ ਇਹ ਚੀਜ਼ ਦਾ ਮਤਲਬ, ਤੂੰ ਜਿਮ ਪਹੁੰਚ। ਤੇ ਉਹ ਵੀ ਦੁਕਾਨ ਛੱਡ ਕੇ ਆਇਆ ਸੀ ਨਾ। ਪਹਾੜੇ ਸਾਹਿਬ, ਤੂੰ ਤੇ ਪਹਿਲਾਂ ਆਇਆ ਤਾਂ ਲੇਟ ਕੇ ਆਇਆ।
ਉਸਤਾਦ ਜੀ, ਤੁਹਾਡਾ ਹੁਕਮ ਹੋਇਆ ਸੀ ਤੇ ਆਪਾਂ ਕੱਟ ਸਕਦੇ ਗੱਲ। ਮਤਲਬ ਤੁਸੀਂ ਕਿਹਾ ਕਿ ਰਾਤੀ ਪਹੁੰਚਣਾ, ਆਪਾਂ ਅੱਧੇ ਘੰਟੇ ਦੇ ਵਿੱਚ ਤੁਹਾਡੇ ਕੋਲ, ਆਪਾਂ ਇੱਥੇ ਤੁਹਾਡੇ ਚਰਨਾਂ 'ਚ ਹਾਜ਼ਰ ਹੋਵਾਂਗੇ।
ਨਹੀਂ ਨਹੀਂ, ਪਰ ਮੈਂ ਕੀ ਮੰਗਿਆ ਤੇਰੇ ਕੋਲ?
ਕੁਛ ਵੀ ਨਹੀਂ।
ਕੋਈ ਪੈਸੇ ਮੰਗੇ, ਫੀਸ ਮੰਗੀ? ਫੀਸ ਵੀ ਅੱਜ ਤੇਰੀ ਖਤਮ ਹੋਈ, ਤੈਨੂੰ ਪਤਾ ਨਾ ਬੜੇ ਚਿਰ ਦੀ।
ਨਾ। ਬਿਲਕੁਲ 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 ਬਿਲਕੁਲ।
ਇਹੋ ਕਿਹਾ ਐਕਸਲ ਆਇਆ ਬਸ।
ਐਕਸਰਸਾਈਜ਼ ਲਾਇਆ।
ਅੱਜ ਕਮਾਂਡੋ ਨੇ ਪਾਉਣ ਲੱਗਾ ਕਾਰਡ ਇੰਸਟਾਗ੍ਰਾਮ ਤੇ, ਵੀਡੀਓ ਪਾਓ ਆ ਤੋਂ ਸ਼ੇਅਰ ਕਰੋ।
ਠੀਕ।
ਕੱਲ ਵੇਲੋ 76 ਖਾਦੇ ਤੇ ਅੱਜ 70 ਦੇ ਚੈਲੰਜ ਪੈਣ ਲੱਗਾ।
ਵਧੀਆ ਵਧੀਆ ਗੱਲ ਆ।
ਡਿਸਪਲਨ ਦੇ ਵਿੱਚ ਰਹਿਣਾ ਤੇ ਤੁਹਾਨੂੰ ਮਿਹਨਤਾਂ ਕਰਨੀਆਂ ਪੈਣੀਆਂ ਤੇ ਬਾਜ਼ਾਰ ਦਾ ਛੱਡਣਾ ਪੈਣਾ ਜੇ। ਆਹ ਸਾਡਾ ਐਪਲ, ਇਹ ਖਾਵਾਂਗੇ ਆਪਾਂ 5 ਵਜੇ ਦਾ ਅਲਾਰਮ ਲਾ ਕੇ। ਆਹ ਜਿਹੜੀ ਚਟਨੀ ਹੈ ਨਾ, ਇਹਦੇ ਵਿੱਚ ਤੇ ਤੁਸੀਂ ਮੈਨੂੰ ਪੁੱਛਿਓ ਨਾ ਵੀ ਕੀ ਕੀ ਪਾਇਆ, ਇਹ ਪੁੱਛੋ ਕੀ ਨਹੀਂ ਪਾਇਆ। ਚਟਨੀ ਤਾਂ ਤੁਸੀਂ ਖਾਧੀ ਹੋਏਗੀ, ਪਰ ਇਹ ਵਾਲੀ ਚਟਨੀ ਕਦੀ ਨਹੀਂ ਖਾਧੀ। ਆਹ ਰੋਟੀ, ਇਹ ਵੀ ਨਹੀਂ ਪੁੱਛਣਾ ਵਿੱਚ ਕੀ ਪਾਇਆ, ਪਰ ਰਾਜ ਕੋ ਰਾਜ ਹੀ ਰਹਿਣੇ ਦੋ। ਤੁਹਾਨੂੰ ਮੈਂ ਇੱਕ ਪਰਤ ਖੋਲ ਕੇ ਵਿਖਾਉਣਾ ਦੀ ਮਾੜੀ ਜਿਹੀ ਵੈਸੇ। ਤੋੜ ਕੇ ਨਾ ਮਾੜੀ ਆ ਪਰਤ ਆ, ਇਹਦੇ ਵਿੱਚ ਘੱਟੋ ਘੱਟ 20 ਤਰ੍ਹਾਂ ਦੀਆਂ ਚੀਜ਼ਾਂ ਤੇ 4 ਤਰ੍ਹਾਂ ਦਾ ਆਟਾ ਵਾ। ਚੀਟਿੰਗ ਕਰਦਾ ਮੈਂ ਵੀ ਕਦੀ ਕਦੀ, ਪਰ ਬਹੁਤ ਘੱਟ। ਸਾਰਾ ਕੁਝ ਨਾਲ ਪੈਕਿੰਗ। ਇਹੋ ਡਿਸਪਲਿਨ ਹੁੰਦਾ ਜੇ ਕਿ ਬਾਡੀ ਨੂੰ ਆਪਾਂ ਕਿੱਦਾਂ ਸਾਂਭਣਾ, ਕੀ ਕਰਨਾ। ਐਕਸਰਸਾਈਜ਼ ਲਾਉਣ ਥੋੜੀ ਬਾਡੀ ਬਣਦੀ, ਨੈਵਰ, ਕਦੀ ਨਹੀਂ। ਆਹ ਡਿਸਪਲਿਨ ਨਾਲ ਬਾਡੀ ਬਣਦੀ ਆ। 5 ਵਜੇ ਆਪਾਂ ਐਪਲ ਖਾਣਾ। ਹੁਣ ਆਪਾਂ ਆਪਣੀ ਪ੍ਰੋਟੀਨ ਆ, ਆਹ ਜੂਸ ਪੀਣ ਨੂੰ ਬੜਾ ਹੀ ਜੀ ਕੀਤਾ ਬੜੇ ਹੀ ਚਿਰ ਬਾਅਦ, ਬੜੇ ਹੀ ਚਿਰ ਬਾਅਦ। ਤੁਹਾਨੂੰ ਆ ਵੀ ਟਾਈਗਰ ਦਾ ਜੂਸ ਵਿਖਾ ਦਿੰਦੇ ਆ ਪੁਣਿਆਂ ਤੋਂ ਬਗੈਰ। ਸਹਿਗਲ ਸਾਹਿਬ, ਕਿੰਨਾ ਚਿਰ ਹੋ ਗਿਆ ਜੂਸ ਪੀਤੇ ਨੂੰ ਆਪਾਂ ਨੂੰ?
ਗਰਮੀਆਂ ਤੋਂ ਬਾਅਦ ਹੁਣ ਠੰਡ ਮੁੱਕ ਚੱਲੀ ਹੋਣੀ।
ਅੱਜ ਜੀ ਕੀਤਾ ਵਾ। ਇਹਦੇ ਵਿੱਚ ਹੀ ਪਾਣਾ, ਆਪਾਂ ਪਾਣੀ ਨਹੀਂ ਪਾਉਣਾ ਅੱਜ। ਇਹੋ ਹੀ ਆਪਣੀ ਡਾਈਟ ਆ। ਤੇ ਲੈਟਸ ਬੜੇ ਸੋਹਣੇ ਲੱਗੇ ਅੱਜ, ਬੜੀ ਸੋਹਣੀ ਐਕਸਰਸਾਈਜ਼ ਲੱਗੀ। ਮੇਰੇ ਖਿਆਲ ਨਾਲ 400-500 ਮੱਛੀ ਡੰਡ ਵੀ ਵੱਜ ਗਿਆ। ਤੇ thank you so much. ਲਿਆਓ ਸ਼ੇਕਰ ਕੋਈ।